ਖਬਰ ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲਾਂ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਤੇ ਦੋ ਹਜ਼ਾਰ ਚੌਵੀ ਦੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਲਡ ਟਰੰਪ ਦੇ ਲਈ ਇਹ ਆਖਰੀ ਚੋਣ ਹੋ ਸਕਦੀ ਹੈ।
ਬਿਲਕੁਲ, ਡੋਨਲਡ ਟਰੰਪ ਹੋਰਾਂ ਨੇ ਕਿਹਾ ਹੈ ਜੀ, ਪਹਿਲੀ ਪਹਿਲੀ ਵਾਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਮੈਂ ਇਸ ਵਾਰ ਚੋਣ ਹਾਰ ਜਾਣਾ ਤੇ ਮੈਂ ਦੁਬਾਰਾ ਚੋਣ ਨਹੀਂ ਲੜੂੰਗਾ ਦੋ ਹਜ਼ਾਰ ਅਠਾਰਾਂ 'ਚ।
ਹੂੰ ਹੂੰ
ਪਰ ਜੇ ਉਹ ਜਿੱਤ ਵੀ ਜਾਂਦੇ ਆ ਤੇ ਦੋ ਹਜ਼ਾਰ ਅਠਾਰਾਂ ਵਾਲੀ ਚੋਣ ਤਾਂ ਉਹ ਨਹੀਂ ਲੜ ਸਕਦੇ, ਕਿਉਂਕਿ ਅਠਾਈ ਦੀ, ਸੌਰੀ, ਹਾਂਜੀ, ਦੋ ਹਜ਼ਾਰ ਅਠਾਈ ਦੀ ਚੋਣ, ਕਿਉਂਕਿ ਜਿਹੜਾ ਅਮਰੀਕਾ ਦਾ ਲਾ ਆ ਉਹ ਕਹਿੰਦਾ ਹੈ ਕਿ ਰਾਸ਼ਟਰਪਤੀ ਸਿਰਫ ਦੋ ਟਰਮ ਹੀ ਰਹਿ ਸਕਦਾ, ਇੱਕ ਟਰਮ ਅੱਗੇ ਰਹਿ ਗਿਆ ਤੇ ਜੇ ਹੁਣ ਉਹ ਜਿੱਤ ਵੀ ਜਾਂਦੇ ਆ ਤੇ ਫਿਰ ਦੋ ਹਜ਼ਾਰ ਅਠਾਈ 'ਚ ਉਦਾਂ ਵੀ ਨਹੀਂ ਲੜਨਾ।
ਦੋ ਹਜ਼ਾਰ ਅਠਾਈ ਜੀ ਹੂੰ
ਪਰ ਇਹ ਪਹਿਲੀ ਵਾਰ ਨਹੀਂ ਹੋਇਆ, ਦੋ ਵਾਰ ਉਹਨਾਂ ਨੇ ਇਹ ਗੱਲ ਕਬੂਲ ਕੀਤੀ ਆ ਕਿ ਮੈਂ ਚੋਣ ਹਾਰ ਸਕਦਾ, ਕਿਉਂਕਿ ਆਮ ਤੌਰ ਤੇ ਕੋਈ ਵੀ ਕੈਂਡੀਡੇਟ ਇਹ ਨਹੀਂ ਕਹਿੰਦਾ ਕਿ ਮੈਂ ਚੋਣ ਹਾਰ ਜਾਊਂਗਾ, ਤੇ ਖਾਸ ਕਰਕੇ ਟਰੰਪ ਦੇ ਤੇ ਸੁਭਾਅ 'ਚ ਹੀ ਨਹੀਂ ਹੈਗਾ ਨਾ।
ਜੀ। ਹੂੰ
ਪਰ ਉਹਨਾਂ ਨੇ ਪਿਛਲੇ ਦਿਨੀ ਇਜ਼ਰਾਈਲੀ ਅਮਰੀਕਨ ਕੌਂਸਲ ਦਾ ਇੱਕ ਸਮਾਗਮ ਸੀ, ਉਹ 'ਚ ਵੀ ਬੋਲਦਿਆਂ ਕਿਹਾ ਸੀਗਾ ਕਿ ਜੇ ਮੈਂ ਹਾਰਿਆ ਤੇ ਯਹੂਦੀ ਮੇਰੀ ਜਿਹੜੀ ਹਾਰ ਹੈ ਉਹਦੇ ਕਾਰਨ ਹੋਣਗੇ।
ਹੂੰ ਹੂੰ
ਜੇ ਯਹੂਦੀਆਂ ਚੋਂ ਚਾਲੀ ਜਾਂ ਸੱਠ ਪਰਸੈਂਟ ਲੋਕ ਜਿਹੜੇ ਆ ਦੁਸ਼ਮਣਾਂ ਨੂੰ ਵੋਟ ਦੇ ਰਹੇ ਹੋਣ ਤੇ ਫਿਰ ਮੈਂ ਹਾਰੂੰਗਾ ਹੀ, ਉੱਥੇ ਉਹਨੇ ਮੰਨਿਆ ਸੀਗਾ।
ਜੀ ਜੀ
ਤੇ ਹੁਣ ਜਿਹੜੀ ਉਹਨਾਂ ਨੇ ਕਿਹਾ ਆ ਕਿ ਜੇ ਮੈਂ ਹੁਣ ਹਾਰ ਗਿਆ ਤਾਂ ਫਿਰ ਮੈਂ ਅਠਾਈ ਦੀ ਚੋਣ ਨਹੀਂ ਜਿੱਤੂੰਗਾ। ਸੋ ਦੂਜੇ ਪਾਸੇ ਕਮਲਾ ਹੈਰਿਸ ਜਿਹੜੇ ਆ ਉਹ ਜਿੰਨੇ ਹੁਣ ਤੱਕ ਪੋਲ ਆ ਰਹੇ ਉਹਨਾਂ 'ਚ ਅੱਗੇ ਨਜ਼ਰ ਆ ਰਹੇ ਆ, ਤੇ ਟਰੰਪ ਹੋਰਾਂ ਨੇ ਦੋ ਵਾਰ ਹੁਣ ਤੱਕ ਇਹ ਗੱਲ ਨੂੰ ਐਕਸੈਪਟ ਕਰ ਲਿਆ ਕਿ ਉਹ ਪਿੱਛੇ ਨੇ ਤੇ ਉਹ ਹਾਰ ਵੀ ਸਕਦੇ ਆ।
ਹੂੰ ਜੀ। ਅਲਾਬਾਮਾ ਸਮੂਹਿਕ ਗੋਲੀਬਾਰੀ ਦੇ ਵਿੱਚ ਚਾਰ ਦੀ ਮੌਤ ਤੇ ਸਤਾਰਾਂ ਜ਼ਖਮੀ ਹੋਣ ਵਾਲੇ ਸ਼ੱਕੀਆਂ ਦੀ ਭਾਲ ਹਾਲੇ ਵੀ ਜਾਰੀ ਹੈ ਜੀ।
ਇਹ ਸੈਚਰਡੇ ਦੀ ਘਟਨਾ ਹੈ ਜੀ। ਇਹ ਬਰਮਿੰਘਮ ਦਾ ਕੋਈ ਪੰਜ ਸਟਾਰ ਪੁਆਇੰਟ ਹੈ ਜਿੱਥੇ ਬਹੁਤ ਸਾਰੇ ਬਾਰ ਨੇ, ਹੋਟਲ ਨੇ ਤੇ ਰੈਸਟੋਰੈਂਟ ਨੇ, ਬੜੀ ਚਹਿਲ ਪਹਿਲ ਇਲਾਕਾ ਵਾਲਾ ਇਲਾਕਾ ਹੈ।
ਹੂੰ
ਉੱਥੇ ਸ਼ਨੀਵਾਰ ਰਾਤ ਨੂੰ ਉੱਥੇ ਗੋਲੀਬਾਰੀ ਹੋਈ ਸੀਗੀ।
ਹੂੰ
ਵੈਸੇ ਅਸੀਂ ਆਪਣੇ ਦਰਸ਼ਕਾਂ ਨਾਲ ਗੱਲ ਸਾਂਝੀ ਕੀਤੀ ਸੀ ਕਿ ਅਮਰੀਕਾ 'ਚ ਇਹ ਘਟਨਾਵਾਂ ਆਮ ਹੀ ਹੁੰਦੀਆਂ ਨੇ ਤੇ ਇਸ ਸਾਲ ਦੇ ਵਿੱਚ ਵਿੱਚ ਚਾਰ ਸੌ ਵਾਰ ਇਦਾਂ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ ਕਿ ਕੁਝ ਲੋਕ ਆਉਂਦੇ ਆ ਤੇ ਅੰਧਾਧੁੰਦ ਲੋਕਾਂ ਤੇ ਗੋਲੀ ਚਲਾ ਦਿੰਦੇ ਆ।
ਹੂੰ ਜੀ। ਹੂੰ
ਪਰ ਇਹ ਜਿਹੜੀ ਘਟਨਾ ਹੋਈ ਆ, ਪੁਲਿਸ ਦਾ ਮੰਨਣਾ ਆ ਕਿ ਇਹ ਟਾਰਗੇਟ ਕਿਲਿੰਗ ਸੀਗੀ, ਉਹ ਕਿਸੇ ਇੱਕ ਬੰਦੇ ਨੂੰ ਮਾਰਨਾ ਚਾਹੁੰਦੇ ਸੀਗੇ, ਪਰ ਉਹ ਉਹਦੇ ਵਿੱਚ ਸਿੱਧੇ ਸਫਲ ਨਹੀਂ ਹੋਏ।
ਹੂੰ ਹੂੰ
ਉਹਨਾਂ ਨੇ ਗੋਲੀਬਾਰੀ ਕੀਤੀ ਆ ਜਿਹਦੇ ਵਿੱਚ ਚਾਰ ਲੋਕ ਮਰੇ ਆ ਤੇ ਸਤਾਰਾਂ ਜਿਹੜੇ ਆ ਜ਼ਖਮੀ ਹੋਏ ਆ, ਪਰ ਪੁਲਿਸ ਅਜੇ ਤੱਕ ਉਹਨਾਂ ਦਾ ਕਲੂ ਨਹੀਂ ਲੱਭ ਸਕੀ। ਪੁਲਿਸ ਦੀ ਕੱਲ ਵੀ ਰਿਪੋਰਟ ਇਹ ਆ ਰਹੀ ਸੀ ਕਿ ਸਾਡਾ ਜਿਹੜਾ ਖੁਫੀਆ ਤੰਤਰ ਹੈ ਉਹ ਇਹ ਜਾਣਨ ਦੀ ਕੋਸ਼ਿਸ਼ ਕਰ ਰਿਹਾ ਕਿ ਉਹ ਬੰਦੇ ਪੈਦਲ ਆਏ ਕਿ ਕਾਰ ਤੇ ਆਏ। ਪਰ ਹੁਣ ਉਹਨਾਂ ਨੇ ਇੱਕ ਗੱਲ ਨਵੀਂ ਜ਼ਰੂਰ ਕਹੀ ਆ ਕਿ ਇਹ ਜਿਹੜਾ ਆ ਜਿੱਦਾਂ ਸ਼ੂਟਰ ਨਹੀਂ ਕਿਰਾਏ ਤੇ ਕਰ ਲਈਦਾ, ਉਸ ਤਰ੍ਹਾਂ ਦਾ ਮਾਮਲਾ ਲੱਗਦਾ ਕਿ ਉਹ ਇੱਕ ਮਾਰ ਬੰਦੇ ਨੂੰ ਮਾਰਨਾ ਚਾਹੁੰਦੇ ਸੀਗੇ ਤੇ ਕਈ ਬੰਦੇ ਹਥਿਆਰਬੰਦ ਜਿਹੜੇ ਉਹ ਗੱਡੀ ਚੋਂ ਬਾਹਰ ਨਿਕਲੇ, ਜਿਨ੍ਹਾਂ ਨੇ ਉਹਨਾਂ ਨੂੰ ਖਿੱਚਿਆ ਤੇ ਗੋਲਾਬਾਰੀ ਸ਼ੁਰੂ ਕਰ ਦਿੱਤੀ ਤੇ ਫਿਰ ਇਹ ਗੋਲਾਬਾਰੀ ਕਰਨ ਤੋਂ ਬਾਅਦ ਫੌਰਨ ਉੱਥੋਂ ਭੱਜ ਗਏ।
ਜੀ, ਰੂਸ ਦੇ ਸਭ ਤੋਂ ਵੱਡੇ ਆਨਲਾਈਨ ਰਿਟੇਲਰ ਵਾਈਬਲੇਜ਼ਰ ਦੇ ਮਾਸਕੋ ਦਫ਼ਤਰ ਦੇ ਵਿੱਚ ਪਿਛਲੇ ਹਫਤੇ ਇੱਕ ਮਾਰੂ ਗੋਲੀਬਾਰੀ ਦੇ ਮਾਸਕੋ ਚੁੱਪ ਹੈ।
ਜਿੱਦਾਂ ਆਪਾਂ ਇੱਥੇ ਵਾਲਮਾਰਟ ਕਹਿੰਦੇ ਆ ਜੀ, ਉਦਾਂ ਦਾ ਉੱਥੇ ਮਾਸਕੋ ਦੇ ਵਿੱਚ ਕੋਈ ਵੱਡਾ ਉਹਨਾਂ ਦਾ ਹੈਗਾ ਆ ਆਪਣਾ ਚੇਨ ਹੈ ਜਿਹੜਾ ਰਿਟੇਲ ਸ਼ੋ ਵਾਲਾ। ਇਹਨਾਂ ਦਾ ਕੋਈ ਆਪਸੀ ਸਮਝੌਤਾ ਹੋਇਆ ਕੋਈ ਦੂਜੇ, ਜਿੱਦਾਂ ਆਮ ਹੀ ਹੁੰਦਾ ਕਾਰਪੋਰੇਟ ਦੇ ਵਿੱਚ ਵੀ ਇੱਕ ਸਟੋਰ ਦੂਜੇ ਨੂੰ ਖਰੀਦ ਲੈਂਦਾ ਹੈ ਜਾਂ ਕੋਈ ਕਾਰਪੋਰੇਟ ਇੱਕ ਦੂਜੇ 'ਚ ਮਰਜ ਹੋ ਜਾਂਦਾ, ਪਰ ਇਦਾਂ ਦੀ ਕੋਈ ਘਟਨਾ ਹੋਈ ਆ। ਪਰ ਉੱਥੇ ਜਿਹੜੀ ਹੈ ਇੱਕ ਗਲੀ ਦੇ ਵਿੱਚ ਆਮੋ ਸਾਹਮਣੇ ਗੋਲੀਆਂ ਚੱਲੀਆਂ ਨੇ ਤੇ ਗਨ ਵਾਇਲੈਂਸ ਵਰਗੀ ਗੱਲ ਹੋਈ ਆ ਉੱਥੇ, ਤੇ ਇਹਦੇ 'ਚ ਦੋ ਲੋਕ ਮਾਰੇ ਗਏ ਆ ਤੇ ਸੱਤ ਲੋਕ ਜ਼ਖਮੀ ਹੋਏ ਆ। ਤੇ ਜਿਹੜੇ ਜਾਣਕਾਰ ਲੋਕ ਉਹ ਕਹਿੰਦੇ ਕਿ ਜਦੋਂ ਉੱਨੀ ਸੌ ਨੱਬੇ 'ਚ ਜਿਹੜਾ ਟੁੱਟ ਰਿਹਾ ਸੀ ਜਦੋਂ ਸੋਵੀਅਤ ਯੂਨੀਅਨ ਤੇ ਕਮਿਊਨਿਜ਼ਮ ਜਿਹੜਾ ਉਹ ਵੀਕ ਹੋ ਰਿਹਾ ਸੀ, ਉਹਨਾਂ ਦਿਨਾਂ 'ਚ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਆਮ ਹੀ ਉਕਰ ਹੁੰਦੀਆਂ ਸੀ ਤੇ ਲੋਕਾਂ ਨੂੰ ਉਹ ਯਾਦ ਆ ਰਹੀ ਆ ਕਿ ਉਦੋਂ ਵੀ ਇਦਾਂ ਦੀ ਹਫੜਾ ਦਫੜੀ ਹੋ ਜਾਂਦੀ ਸੀ ਤੇ ਕਦੀ ਕਿਤੇ ਗੋਲੀ ਚੱਲ ਜਾਂਦੀ ਸੀ, ਕਦੀ ਕਿਤੇ ਗੋਲੀ ਚੱਲ ਜਾਂਦੀ ਸੀ। ਸੋ ਹੁਣ ਜਿਹੜਾ ਹੈਗੀ ਆ ਕੰਪਨੀ, ਉਹਨਾਂ ਦੇ ਕੋਲ ਰਲੇਵੇਂ ਦੀ ਅਸਲ 'ਚ ਗੱਲ ਲੱਗਦੀ ਆ, ਪਰ ਸਰਕਾਰੀ ਪੱਧਰ ਤੇ ਇਹ ਆ ਵੀ ਸਰਕਾਰ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਕੰਪਨੀਆਂ ਆਪੋ 'ਚ ਰਲੇਵਾ ਕਰਦੀਆਂ ਨਹੀਂ ਕਰਦੀਆਂ, ਇਹ ਉਹਨਾਂ ਦਾ ਆਪਣਾ ਮਾਮਲਾ, ਸਾਡੇ ਅਧਿਕਾਰ ਤੋਂ ਬਾਹਰ ਆ ਤੇ ਕਾਰੋਬਾਰੀ ਕੰਮ ਸੀਗਾ ਤੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ ਕਿ ਕਿਉਂ ਇਹ ਝਗੜਾ ਹੋਇਆ। ਪਰ ਲਾਅ ਐਂਡ ਆਰਡਰ the situation control ਕਰਨ ਲਈ ਤੇ ਅਧਿਕਾਰੀਆਂ ਨੂੰ ਕੁਝ ਕਰਨਾ ਹੀ ਪਏਗਾ ਨਾ। ਜੇ ਕਿਸੇ ਕਾਰਨ ਵੀ ਕੋਈ ਝਗੜਾ ਹੁੰਦਾ, ਗੋਲੀ ਚੱਲਦੀ, ਬੰਦੇ ਮਰਦੇ ਆ, ਤਾਂ ਉਹ ਚ ਦਖਲਅੰਦਾਜ਼ੀ ਤੇ ਕਰਨੀ ਪਊਗੀ। ਇਹ ਕਹੇ ਪੱਲਾ ਝਾੜ ਲੈਣਾ ਕਿ ਸਾਡਾ ਲੈਣ ਦੇਣ ਕੋਈ ਨਹੀਂ, ਇਹ ਪੋਸੀਬਲ ਨਹੀਂ ਹੁੰਦਾ ਕਿਸੇ ਕੰਟਰੀ 'ਚ।
ਇਜ਼ਰਾਈਲ ਅਤੇ ਹਿਜ਼ਬੁੱਲਾ ਵਿਚਾਲੇ ਟਕਰਾਅ ਸੋਮਵਾਰ ਨੂੰ ਵੱਧਦਾ ਨਜ਼ਰ ਆ ਰਿਹਾ ਹੈ। ਇਜ਼ਰਾਈਲੀ ਹਮਲਿਆਂ ਤੋਂ ਬਾਅਦ ਹਿਜ਼ਬੁੱਲਾ ਨੇ ਹੁਣ ਕਿਹਾ ਹੈ ਕਿ ਉਸਨੇ ਦੱਖਣੀ ਲਬਨਾਨ ਵਿੱਚ ਇਜ਼ਰਾਈਲੀ ਹਮਲਿਆਂ ਦੇ ਜਵਾਬ ਦੇ ਵਿੱਚ ਆਪਣੇ ਉਪਕਰਨਾਂ ਦੇ ਗੋਦਾਮ ਜਿਹੜੇ ਆ ਉਹ ਮਿਜ਼ਾਈਲਾਂ ਦਾਗੀਆਂ ਦਿੱਤੇ।
ਅਸਲ 'ਚ ਇਹ ਜਿਹੜਾ ਤਣਾਅ ਹੈ ਤੇ ਉਦੋਂ ਦਾ ਹੀ ਵੱਧ ਗਿਆ ਜਿੱਦਣ ਪੇਜਰ ਲਗਾਤਾਰ ਕੰਟੀਨਿਊ ਜਿਹੜੇ ਬੰਬ ਧਮਾਕੇ ਲਗਾਤਾਰ ਹੋ ਰਹੇ ਸੀਗੇ ਜਾਂ ਪੇਜਰ ਫਟ ਰਹੇ ਸੀਗੇ। ਉਸ ਤੋਂ ਬਾਅਦ ਹਿਜ਼ਬੁੱਲਾ ਦਾ ਕਹਿੰਦੇ ਨੁਕਸਾਨ ਤੇ ਬੜਾ ਵੱਡਾ ਹੋਇਆ, ਜਿਹੜੇ ਉਹਨਾਂ ਦੀ ਸੈਕੰਡ ਕਤਾਰ ਦੇ ਕਾਫੀ ਲੀਡਰ ਸੀ ਮਾਰੇ ਗਏ। ਇਜ਼ਰਾਈਲ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਅਸੀਂ ਉਹਨਾਂ ਦਾ ਸਾਰਾ ਸਿਸਟਮ ਢਹਿ ਢੇਰੀ ਕਰ ਦਿੱਤਾ ਆ। ਪਰ ਇਹਦੇ ਬਾਵਜੂਦ ਜਿਹੜਾ ਆ ਹਿਜ਼ਬੁੱਲਾ ਉਹ ਕਾਫੀ ਸ਼ਕਤੀਸ਼ਾਲੀ ਇੱਕ ਗਰੁੱਪ ਆ ਜਿਹੜਾ ਈਰਾਨ ਸਮਰਥਕ ਆ ਤੇ ਈਰਾਨ ਵੱਲੋਂ ਉਹਨੂੰ ਕਾਫੀ ਸਾਰਾ ਜਿਹੜਾ ਸਾਜੋ ਸਮਾਨ ਉਹ ਦਿੱਤਾ ਜਾਂਦਾ ਆ।
ਸੋ ਹੁਣ ਉਹਨਾਂ ਨੇ ਰਿਟੈਲੀਏਸ਼ਨ ਕੀਤੀ ਦੁਬਾਰਾ।
ਜੀ।
ਉਹਨਾਂ ਨੇ ਬਹੁਤ ਸਾਰੇ ਜਿਹੜੇ ਆ ਨਾ ਉਹ ਚਲਾਈਆਂ ਨੇ ਮਿਜ਼ਾਈਲਾਂ, ਪੈਂਤੀ ਰਾਕਟ ਜਾਂ ਮਿਜ਼ਾਈਲਾਂ ਚਲਾਈਆਂ। ਪਰ ਜਿੱਦਾਂ ਹਮੇਸ਼ਾ ਹੁੰਦਾ, ਇਜ਼ਰਾਈਲ ਵਾਲੇ ਇਸ ਗੱਲ ਨੂੰ ਘਟਾ ਕੇ ਦੱਸਦੇ ਆ, ਕਦੀ ਨਹੀਂ ਕਹਿੰਦੇ। ਜਾਂ ਤੇ ਉਹ ਕਹਿ ਦਿੰਦੇ ਆ ਸਾਡੇ ਆਇਰਨ ਡੋਮ ਨੇ ਉਹਨੂੰ ਪਹਿਲਾਂ ਹੀ ਫੜ ਲਿਆ ਸੀ, ਤੇ ਜਾਂ ਕਹਿ ਦਿੰਦੇ ਕਿ ਉਹ ਰਾਕਟ ਡਿੱਗੇ ਜ਼ਰੂਰ ਪਰ ਖਾਲੀ ਥਾਂ ਤੇ ਡਿੱਗਿਆ। ਹਰ ਵਾਰੀ ਇਦਾਂ ਕਿਉਂ ਹੁੰਦਾ ਕਿ ਉਹ ਖਾਲੀ ਥਾਂ ਤੇ ਡਿੱਗਦੇ ਆ? ਦੂਜੇ ਪਾਸੇ ਕੁਝ ਰਿਪੋਰਟਾਂ ਇਹੋ ਜਿਹੀਆਂ ਵੀ ਆ ਰਹੀਆਂ ਕਿ ਲੋਕ ਰੋ ਰਹੇ ਆ, ਉਹਨਾਂ ਦੇ ਘਰ ਢਹਿ ਗਏ ਆ। ਤੇ ਨਾਲ ਦੀ ਨਾਲ ਹਿਜ਼ਬੁੱਲਾ ਨੇ ਇਹ ਕੀਤਾ ਦਾਵਾ ਕਿ ਬੰਬ ਕਿਤੇ ਜਿਹੜੇ ਰਾਕਟ ਅਸੀਂ ਸੁੱਟੇ ਆ ਖਾਲੀ ਥਾਂ ਤੇ ਨਹੀਂ, ਟਾਰਗੇਟਡ ਸੀਗੇ, ਤੇ ਉਹਨਾਂ ਦਾ ਜਿੱਥੇ ਸਾਜੋ ਸਮਾਨ ਹੈ ਮਿਲਟਰੀ ਦਾ, ਜਿੱਥੇ ਉਹਨਾਂ ਦੇ ਸਟੋਰ ਨੇ ਬਰੂਦ ਦੇ, ਅਸੀਂ ਉਹਨਾਂ ਤੇ ਹਮਲੇ ਕੀਤੇ ਆ ਤੇ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਉਹ ਕਰਨ ਦਾ ਦਾਵਾ ਕਹਿੰਦੇ ਆ। ਤੇ ਦੂਜੇ ਪਾਸੇ ਲਬਨਾਨ 'ਚ ਇਜ਼ਰਾਈਲ ਨੇ ਫਿਰ ਲਗਾਤਾਰ ਬੰਬਾਰੀ ਕੀਤੀ ਆ ਤੇ ਉਹਦੇ ਵਿੱਚ ਇੱਕ ਸੌ ਬਿਆਸੀ ਲੋਕਾਂ ਦੀ ਮੌਤ ਦੀ ਖਬਰ ਆ ਰਹੀ ਆ ਪਿਛਲੇ ਥੋੜੇ ਸਮੇਂ 'ਚ।
ਹੂੰ
ਤੇ ਇਜ਼ਰਾਈਲ ਜਿਹੜਾ ਆ ਉਹ ਚੇਤਾਵਨੀ ਦੇ ਰਿਹਾ ਸੀ ਲੋਕਾਂ ਨੂੰ ਕਿ ਜਿੱਥੇ ਜਿੱਥੇ ਹਿਜ਼ਬੁੱਲਾ ਦੇ ਹੈੱਡਕੁਆਟਰ ਨੇ, ਜਿੱਥੇ ਜਿੱਥੇ ਤੁਹਾਨੂੰ ਪਤਾ ਕਿ ਹਿਜ਼ਬੁੱਲਾ ਦੀ ਐਕਟੀਵਿਟੀ ਨੇ, ਉੱਥੇ ਹਮਲੇ ਹੋ ਸਕਦੇ ਤੇ ਤੁਸੀਂ ਉਰੇ ਪਰੇ ਹੋ ਜਾਓ। ਪਰ ਲੋਕ ਵਿਚਾਰੇ ਆਪਣੇ ਘਰ ਛੱਡ ਕੇ ਕਿੱਥੇ ਜਾਣਗੇ? ਸੋ ਇਹ ਜਿਹੜਾ ਹੁਣ ਹਮਲਾ ਹੋਇਆ ਲੇਟੈਸਟ, ਜਿੱਦਾਂ ਦੱਸਿਆ ਕਿ ਇੱਕ ਸੌ ਬਿਆਸੀ ਮਰੇ ਗਏ ਆ ਤੇ ਸੱਤ ਸੌ ਤੇ ਸਤਾਈ ਲੋਕ ਜ਼ਖਮੀ ਹੋਣ ਦੀ ਖਬਰ ਵੀ ਆ ਰਹੀ ਆ ਤੇ ਤਿੰਨ ਸੌ ਤੋਂ ਵੱਧ ਹਵਾਈ ਹਮਲੇ ਹੋਏ ਆ ਇੱਕੋ ਵਾਰ ਲਗਾਤਾਰ।
ਜੀ।
ਜਿਹੜੀ ਇਹ ਵਧੀ ਹੋਈ ਦੁਸ਼ਮਣੀ ਆ ਇਜ਼ਰਾਈਲ ਤੇ ਹਿਜ਼ਬੁੱਲਾ ਦੀ, ਇਹ ਤੋਂ ਇੱਕ ਵੱਡਾ ਯੁੱਧ ਜਿਹੜਾ ਇਹ ਛੇੜਨ ਦੀ ਸੰਭਾਵਨਾ ਬਣੀ ਹੋਈ ਆ। ਸੋ ਇਜ਼ਰਾਈਲ ਨੇ ਲਬਨਾਨ ਦੇ ਜਿਹੜੇ ਹਿਜ਼ਬੁੱਲਾ ਦੇ ਟਿਕਾਣੇ ਉੱਤੇ ਹਮਲੇ ਹੋਏ ਆ ਵੱਡੇ ਪੱਧਰ ਤੇ, ਤੇ ਇਜ਼ਰਾਈਲ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਇੱਥੋਂ ਛੱਡ ਕੇ ਸੁਰੱਖਿਅਤ ਥਾਂ ਤੇ ਚਲੇ ਜਾਓ। ਜਿਹੜਾ ਲਬਨਾਨ ਦਾ ਸਿਹਤ ਮੰਤਰਾਲਾ, ਉਹਨਾਂ ਨੇ ਕਿਹਾ ਕਿ ਜਿਹੜਾ ਸੋਮਵਾਰ ਦੱਖਣੀ ਲਬਨਾਨ ਦੇ ਸ਼ਹਿਰਾਂ ਤੇ ਪਿੰਡਾਂ 'ਚ ਜਿਹੜੇ ਹਮਲੇ ਹੋ ਰਹੇ ਆ, ਉਹਨਾਂ 'ਚ ਘੱਟੋ ਘੱਟ ਸੌ ਲੋਕ ਮਰ ਗਏ ਆ। ਤੇ ਲਬਨਾਨ ਦੇ Public Health Emergency Operation Centre ਨੇ ਵੀ ਇੱਕ ਬਿਆਨ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਹਮਲਿਆਂ 'ਚ ਔਰ ਬੱਚਿਆਂ ਤੇ ਔਰਤਾਂ ਸਮੇਤ ਚਾਰ ਸੌ ਤੋਂ ਵੱਧ ਲੋਕ ਜ਼ਖਮੀ ਹੋਏ ਆ।
ਜੀ।
ਤੇ ਇਸ ਤਰ੍ਹਾਂ ਲਬਨਾਨ ਦੇ ਸਿਹਤ ਮੰਤਰਾਲੇ ਨੇ ਦੱਖਣੀ ਲਬਨਾਨ ਦੇ ਹਸਪਤਾਲਾਂ ਨੂੰ ਅਪੀਲ ਕੀਤੀ ਆ ਕਿ ਜਿਹੜੀਆਂ ਸਰਜਰੀ ਵਗੈਰਾ ਦੀ ਤੁਸੀਂ ਸਕੇਜੂਲ ਕੀਤਾ ਹੋਇਆ, ਜਿਹੜੀਆਂ ਗੈਰ ਜ਼ਰੂਰੀ ਸਰਜਰੀ ਨੇ, ਉਹਨਾਂ ਨੂੰ ਤੁਸੀਂ ਫਿਲਹਾਲ ਪੋਸਟਪੋਨ ਕਰ ਦਿਓ ਤਾਂ ਕਿ ਜਿਹੜੇ ਲੋਕ ਇੰਨੇ ਵੱਡੀ ਪੱਧਰ ਤੇ ਜ਼ਖਮੀ ਹੋਏ ਉਹਨਾਂ ਦਾ ਇਲਾਜ ਐਮਰਜੈਂਸੀ ਕੀਤਾ ਜਾ ਸਕੇ, ਡਾਕਟਰ ਉਧਰ ਬਿਜ਼ੀ ਨਾ ਹੋਣ। ਤੇ ਆਈਡੀਐਫ ਜਿਹੜੀ ਆ, ਇਜ਼ਰਾਈਲ ਡਿਫੈਂਸ ਡਿਫੈਂਸ ਫੋਰਸ, ਤੇ ਉਹਨੇ ਕਿਹਾ ਹੈ ਕਿ ਹਿਜ਼ਬੁੱਲਾ ਨੇ ਸਾਡੇ ਮੁਲਕ ਦੇ ਉੱਤੇ ਇੱਕ ਸੌ ਪੰਜਾਹ ਰਾਕਟ ਦਾਗੇ ਆ ਤੇ ਇਹਦੇ ਜਵਾਬ 'ਚ ਅਸੀਂ ਇਹ ਕਾਰਵਾਈਆਂ ਕਰ ਰਹੇ ਹਾਂ।
ਜੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਅਮਰੀਕੀ ਦੌਰੇ ਦੇ ਦੌਰਾਨ ਦੁਨੀਆ ਭਰ ਦੇ ਕਈ ਨੇਤਾਵਾਂ ਦੇ ਨਾਲ ਮੁਲਾਕਾਤ ਕੀਤੀ ਹੈ।
ਆ ਪੀਐਮ ਮੋਦੀ ਤਿੰਨ ਦਿਨਾਂ ਦੇ ਅਮਰੀਕਨ ਦੌਰੇ ਤੇ ਸੀਗੇ ਜੀ, ਜਿੱਥੇ ਉਹਨਾਂ ਨੇ ਵੱਖ-ਵੱਖ ਜਿਹੜੇ ਉੱਥੇ ਹੋਰ ਲੀਡਰ ਆਏ ਸੀ ਉਹਨਾਂ ਨਾਲ ਮੁਲਾਕਾਤ ਕੀਤੀਆਂ, ਭਾਰਤ ਦੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਕੁਆਡ ਦੀ ਜਿਹੜੀ ਮੀਟਿੰਗ ਉਹ 'ਚ ਹਿੱਸਾ ਲਿਆ। ਤੇ ਪੀਐਮ ਮੋਦੀ ਨੇ ਨਿਊਯਾਰਕ ਵਿੱਚ ਫਲਸਤੀਨ ਦੇ ਰਾਸ਼ਟਰਪਤੀ ਜਿਹੜੇ ਮਹਿਮੂਦ ਅਬਾਸ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਫਲਸਤੀਨ ਮੁੱਦੇ ਤੇ ਜਿਹੜੀ ਆਪਣੀ ਭਾਰਤ ਦੀ ਪੋਜੀਸ਼ਨ ਆ ਉਹਦਾ ਉਹਨਾਂ ਨੂੰ ਫੇਰ ਦੁਹਰਾਈ ਆ ਕਿ ਅਸੀਂ ਆਜ਼ਾਦ ਫਿਲਸਤੀਨ ਦੇ ਹੱਕ ਵਿੱਚ ਆ। ਫਿਰ ਉਹਨਾਂ ਨੇ ਕੁਵੈਤ ਦੇ ਕਰਾਊਨ ਪ੍ਰਿੰਸ ਜਿਹੜੇ ਨੇ ਸ਼ੇਖ ਸਬਾਹ ਖਾਲਿਦ ਅਲ ਹਮਦ, ਅਲ ਸਵਾ, ਉਹਨਾਂ ਨਾਲ ਵੀ ਮੁਲਾਕਾਤ ਕੀਤੀ ਆ। ਤੇ ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਮੋਦੀ ਨੇ ਨੇਪਾਲ ਦੇ ਪ੍ਰਧਾਨ ਮੰਤਰੀ ਉੱਥੇ ਗਏ ਹੋਏ ਸੀਗੇ ਕੇਪੀ ਓਲੀ, ਉਹਨਾਂ ਨਾਲ ਵੀ ਵੱਖਰੀ ਮੁਲਾਕਾਤ ਕੀਤੀ ਆ।
ਜੀ।
ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨੇ ਜਿਹੜੇ ਉੱਥੇ ਗੂਗਲ ਦੇ ਸੀਈਓ ਨੇ ਅਹ, ਸੁੰਦਰ ਪਿਚਾਈ ਅਤੇ ਅਡੋਬ ਦੇ ਜਿਹੜੀ ਆਪਾਂ ਉਹ ਜਿਹੜੀ ਵਰਤਦੇ ਆ ਸੌਫਟਵੇਅਰ ਅਡੋਬ ਦਾ ਜਿਹੜਾ ਹੁੰਦਾ, ਉਹਦੇ ਸੀਈਓ ਨੇ ਸ਼ਾਂਤਨੂ ਨਰਾਇਣ, ਉਹਨਾਂ ਨਾਲ ਵੀ ਮੁਲਾਕਾਤ ਕੀਤੀ ਆ।
ਹੂੰ ਜੀ। ਜੀ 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 ਜੀ
ਉਹਨਾਂ ਨੇ ਮੀਟਿੰਗ ਵਿੱਚ ਆਈਬੀਐਮ ਦੇ ਸੀਈਓ ਜਿਹੜੇ ਅਰਵਿੰਦ ਕ੍ਰਿਸ਼ਨਾ, ਉਹਨਾਂ ਨੂੰ ਵੀ ਮਿਲਿਆ ਤੇ ਏਐਮਡੀ ਸੀਈਓ ਲੀਜ਼ਾ ਸੂ ਤੇ ਮਾਡਰਨਾ ਦੇ ਸੀਈਓ ਨੋਬਰ ਅਫੀਆਨ ਨਾਲ ਵੀ ਮੁਲਾਕਾਤ, ਯਾਨੀ ਕਿ ਇੱਕ ਉਹਨਾਂ ਨੇ ਸਾਰੇ ਸੀਈਓਸ ਇਕੱਠੇ ਹੋ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ।
ਹੂੰ
ਤੇ ਉਹਨਾਂ ਨੇ ਕਿਹਾ ਆ ਕਿ ਮੈਂ ਟੈਕਨੋਲੋਜੀ ਦੇ ਮਾਮਲਿਆਂ ਤੇ ਉਹਨਾਂ ਕੋਲ ਕਾਫੀ ਕੁਝ ਗੱਲਾਂ ਬਾਤਾਂ ਜਾਣੀਆਂ ਨੇ ਤੇ ਕਈ ਚੀਜ਼ਾਂ ਜਿਹੜੀਆਂ ਇੱਕ ਦੂਜੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਤੇ ਉਹ ਭਾਰਤ ਵਿੱਚ ਜਿਹੜੀ ਟੈਕਨੋਲੋਜੀ ਦੀ ਤਰੱਕੀ ਹੋ ਰਹੀ ਆ, ਇਹ ਸਾਰੇ ਜਿਹੜੇ ਵੱਡੇ ਲੋਕ ਨੇ, ਸੀਈਓ ਨੇ, ਉਹ ਤੋਂ ਕਾਫੀ ਇੰਪ੍ਰੈਸ ਨੇ।
ਹੂੰ ਹੂੰ ਜੀ।
ਇਸ ਤੋਂ ਇਲਾਵਾ ਉਹਨਾਂ ਨੇ ਭਾਰਤੀ ਭਾਈਚਾਰੇ ਦੇ ਲੋਕਾਂ ਨੂੰ ਸੰਬੋਧਨ ਕੀਤਾ। ਉਹਨਾਂ ਨੇ ਉੱਥੇ ਕਿਹਾ ਆ ਕਿ ਜਿਹੜੀ ਏ ਆਈ ਆ ਦੁਨੀਆ ਵਾਸਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਹੋ ਸਕਦੀ ਆ। ਮੇਰੀ ਨਜ਼ਰ 'ਚੋਂ ਅਮਰੀਕਾ ਇੰਡੀਆ ਅਮਰੀਕਾ ਹੈ, ਆਈ ਏ ਮਤਲਬ ਇੰਡੀਆ ਤੇ ਅਮਰੀਕਾ ਆ, ਮਤਲਬ ਇਹ ਕਿ ਸਾਡਾ ਜਿਹੜਾ ਅਮਰੀਕਾ ਨਾਲ ਹੈ ਇਸ ਵੇਲੇ ਬਹੁਤ ਭਾਈਚਾਰਕ ਸਾਂਝ ਆ ਤੇ ਅਮਰੀਕਾ ਦੇ ਨਾਲ ਸਾਡਾ ਵੱਡੇ ਪੱਧਰ ਤੇ ਵਪਾਰਕ ਸਾਡਾ ਭਾਈਵਾਲ ਆ।
ਹੂੰ ਹੂੰ ਹੂੰ
ਤੇ ਨਰਿੰਦਰ ਮੋਦੀ ਨੇ ਇੱਕ ਉੱਥੇ ਵੱਡਾ ਹਾਲ ਹੁੰਦਾ, ਅਰੇਨਾ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਸੰਬੋਧਨ ਕਰ ਰਹੇ ਸੀ ਭਾਰਤੀ ਲੋਕਾਂ ਨੂੰ।
ਜੀ।
ਉਹਨਾਂ ਨੇ ਕਿਹਾ ਹੈ ਕਿ ਭਾਰਤ ਤੇ ਅਮਰੀਕਾ ਦਰਮਿਆਨ ਸਾਂਝੇਦਾਰੀ ਲਗਾਤਾਰ ਮਜ਼ਬੂਤ ਹੋ ਰਹੀ ਹੈ ਤੇ ਇਹ ਸਾਂਝੇਦਾਰੀ ਗਲੋਬਲ ਭਲੇ ਲਈ ਹੈ, ਸਾਰੀ ਦੁਨੀਆ ਦਾ ਭਲਾ ਹੋਊਗਾ ਜੇ ਅਸੀਂ ਇਕੱਠੇ ਮਿਲ ਕੇ ਕੰਮ ਕਰਦੇ ਹਾਂ ਤਾਂ।
ਹੂੰ
ਤੇ ਭਾਰਤ ਨੇ ਇਹ ਵੀ ਕਿਹਾ ਕਿ ਅੱਜ ਦੁਨੀਆ ਵਿੱਚ ਜਿੱਥੇ ਵੀ ਕੋਈ ਸੰਕਟ ਆਉਂਦਾ, ਮੋਦੀ ਸਾਹਿਬ ਨੇ ਕਿਹਾ, ਤੇ ਭਾਰਤ ਪਹਿਲਾਂ ਉੱਥੇ ਪਹੁੰਚਦਾ ਆ ਤੇ ਅਸੀਂ ਉਹਨਾਂ ਲੋਕਾਂ ਦੀ ਜਾ ਕੇ ਮਦਦ ਕਰਦੇ ਹਾਂ, ਅਸੀਂ ਰਿਸਪੌਂਸ ਦਿੰਦੇ ਹਾਂ ਉਸੇ ਵੇਲੇ।
ਹੂੰ ਹੂੰ
ਤੇ ਕਰੋਨਾ ਸਮੇਂ ਉਹ ਕਹਿੰਦੇ ਕਿ ਇੱਕ ਸੌ ਪੰਜਾਹ ਦੇਸ਼ਾਂ ਨੂੰ ਜਿਹੜੀ ਆ ਦਵਾਈ ਆ ਉਹ ਸਹਾਇਤਾ ਭੇਜੀ ਸੀ, ਪਰ ਮੋਦੀ ਸਾਹਿਬ ਨੇ ਇਹ ਨਹੀਂ ਦੱਸਿਆ ਕਿ ਜਿਹੜੀ ਦਵਾਈ ਉਹਨਾਂ ਭੇਜੀ ਸੀ ਕੋਲਡ ਕੀ ਸ਼ੀਲਡ, ਉਹ ਜਾਲੀ ਪਾਈ ਗਈ ਤੇ ਬਾਅਦ ਚੋਂ ਸਾਰੀ ਬਾਜ਼ਾਰ ਚੋਂ ਵਾਪਸ ਲੈਣੀ ਪਈ ਸੀਗੀ।
ਜੀ। ਜੀ। ਹੂੰ
ਪ੍ਰਧਾਨ ਮੰਤਰੀ ਮੋਦੀ ਨੇ ਇਹਦਾ ਜ਼ਿਕਰ ਨਹੀਂ ਕੀਤਾ, ਸਿਰਫ ਇਹ ਜ਼ਰੂਰ ਦੱਸਿਆ ਕਿ ਇੱਕ ਸੌ ਪੰਜਾਹ ਦੇਸ਼ਾਂ ਨੂੰ ਅਸੀਂ ਦਵਾਈ ਜ਼ਰੂਰ ਭੇਜੀ ਸੀ।
ਹੂੰ
ਤੇ ਦੂਜੇ ਪਾਸੇ ਜਿਹੜੇ ਮੋਦੀ ਸਾਹਿਬ ਨੇ, ਉਹਨਾਂ ਨੇ ਇੱਕ ਹੋਰ ਵੀ ਸ਼ੇਖੀ ਇੱਥੇ ਵੱਡੀ ਮਾਰੀ ਆ।
ਜੀ।
ਉਹ ਕਹਿੰਦੇ ਆ ਕਿ ਮੈਂ ਪਹਿਲਾ ਪ੍ਰਧਾਨ ਮੰਤਰੀ ਆ ਜਿਹੜਾ ਆਜ਼ਾਦੀ ਤੋਂ ਬਾਅਦ ਜੰਮਿਆ ਤੇ ਮੈਂ ਕੁਰਬਾਨੀ ਨਹੀਂ ਦੇ ਸਕਿਆ ਆਜ਼ਾਦ ਕਰਾਉਣ ਲਈ ਮੁਲਕ ਨੂੰ, ਪਰ ਮੈਂ ਹੁਣ ਮੁਲਕ ਦੇ ਵਾਸਤੇ ਜਿਹੜਾ ਨਾ ਉਹਦੇ ਲਈ ਮੈਂ ਆਪਣੀ ਸਾਰੀ ਜ਼ਿੰਦਗੀ ਕੁਰਬਾਨ ਕਰ ਦੂੰ ਇਸ ਦੇਸ਼ ਦੀ ਭਲਾਈ ਲਈ।
ਹੂੰ ਹੂੰ
ਜੇ ਮੈਂ ਪਹਿਲਾਂ ਜੰਮਦਾ ਤੇ ਮੈਂ ਵੀ ਕਹਿੰਦਾ ਆਜ਼ਾਦੀ ਲਈ ਕੁਰਬਾਨ ਹੋ ਜਾਣਾ ਸੀਗਾ, ਤੇ ਮੇਰੀ ਬਦਕਿਸਮਤੀ ਹੈ ਕਿ ਮੈਂ ਉਦੋਂ ਨਹੀਂ ਸੀ ਜੰਮਿਆ।
ਹੂੰ ਹੂੰ
ਤੇ ਪ੍ਰਧਾਨ ਮੰਤਰੀ ਮੋਦੀ ਜਿਹੜੇ ਇਹ ਭੁੱਲ ਜਾਂਦੇ ਦੱਸਣਾ ਕਿ ਜਿਹੜੇ ਮਹਾਂਪੁਰਖਾਂ ਨੂੰ ਉਹ ਫਾਲੋ ਕਰਦੇ ਆ, ਉਹ ਤੇ ਮਾਫੀਆਂ ਮੰਗ ਮੰਗ ਕੇ ਤੇ ਉੱਥੋਂ ਜੇਲ੍ਹਾਂ ਚੋਂ ਅੱਡੀਆਂ ਰਗੜਦੇ ਵਾਪਸ ਆ ਗਏ ਤੇ ਆਪਣੇ ਘਰਾਂ 'ਚ ਵੜ ਗਏ ਤੇ ਕਸਮਾਂ ਖਾਧੀਆਂ ਸੀਗੀਆਂ ਕਿ ਅਸੀਂ ਜਿਹੜੀ ਬਸਤੀਵਾਦੀ ਸਰਕਾਰ ਉਹਦੇ ਵਫਾਦਾਰ ਰਵਾਂਗੇ।
ਹੂੰ ਹੂੰ
ਜੇ ਪ੍ਰਧਾਨ ਮੰਤਰੀ ਸੱਚਮੁੱਚ ਉਦੋਂ ਜੀਂਦੇ ਹੁੰਦੇ ਤਾਂ ਸ਼ਾਇਦ ਉਹ ਜੇਲ੍ਹ ਯਾਤਰਾ ਵੀ ਨਾ ਕਰਦੇ ਤੇ ਪਹਿਲਾਂ ਮਾਫੀ ਮੰਗ ਕੇ ਘਰ ਪਹੁੰਚ ਜਾਂਦੇ।
ਹੂੰ ਹੂੰ
ਲੋਕਾਂ ਨੂੰ ਇਸ ਗੱਲ ਦਾ ਪਤਾ ਕਿ ਉਹ ਕਿੰਨਾ ਝੂਠ ਬੋਲਦੇ ਆ ਤੇ ਕਿੰਨੀਆਂ ਸ਼ੇਖੀਆਂ ਮਾਰਨ ਚੋਂ ਪ੍ਰਸਿੱਧ ਨੇ।
ਹੂੰ ਜੀ। ਕਾਂਗਰਸ ਜਨਰਲ ਸਕੱਤਰ ਕੁਮਾਰੀ ਸ਼ੈਲਜਾ ਬਾਰੇ ਪਾਰਟੀ ਤੋਂ ਨਾਰਾਜ਼ਗੀ ਦੀਆਂ ਖਬਰਾਂ ਵਿਚਕਾਰ ਉਹਨਾਂ ਸੋਮਵਾਰ ਨੂੰ ਕਿਹਾ ਕਿ ਉਹ ਕਾਂਗਰਸੀ ਹਨ ਅਤੇ ਅਗਲੇ ਦੋ ਤਿੰਨ ਦਿਨਾਂ ਵਿੱਚ ਪ੍ਰਚਾਰ ਸ਼ੁਰੂ ਕਰਨਗੇ।
ਵੇਖੋ ਜੀ, ਸ਼ੈਲਜਾ ਨੂੰ ਜਿੰਨੀਆਂ ਉਹ ਸੀਟਾਂ ਮੰਗ ਰਹੇ ਸੀਗੇ, ਉਹ ਦਲਿਤ ਨੇਤਾ ਨੇ ਹਰਿਆਣੇ ਦੇ, ਤੇ ਕਿਉਂਕਿ ਇਸ ਵੇਲੇ ਉੱਥੇ ਜਾਟ ਭਾਈਚਾਰੇ ਦੀ ਚੜ੍ਹਤ ਲੱਗ ਰਹੀ ਆ ਤੇ ਹੁੱਡਾ ਸਾਹਿਬ ਦੇ ਲੋਕਾਂ ਨੂੰ ਜ਼ਿਆਦਾ ਸੀਟਾਂ ਮਿਲੀਆਂ, ਨਾਰਾਜ਼ਗੀ ਤੇ ਉਹਨਾਂ ਦੀ ਹੈ।
ਹੂੰ ਜੀ।
ਤੇ ਉਸ ਤੋਂ ਬਾਅਦ ਜਿਹੜੇ ਉੱਥੇ ਮੁੱਖ ਮੰਤਰੀ ਰਹੇ ਨੇ ਪਹਿਲਾਂ, ਉਹਨਾਂ ਨੇ ਉਹਨਾਂ ਨੂੰ ਆਫਰ ਕੀਤਾ ਸੀ ਕਿ ਤੁਸੀਂ ਬੀਜੇਪੀ 'ਚ ਆ ਜਾਓ, ਤੇ ਜਿਹੜੇ ਕਾਂਗਰਸ ਦੇ ਲੀਡਰ ਆ ਜਗ੍ਹਾ ਜਗ੍ਹਾ ਬਿਆਨ ਦੇ ਰਹੇ ਆ ਵੀ ਦਲਿਤ ਲੀਡਰ ਦੀ ਬੜੀ ਬੇਇੱਜ਼ਤੀ ਕੀਤੀ ਆ ਜੀ ਰਾਹੁਲ ਗਾਂਧੀ ਹੋਰਾਂ ਨੇ, ਇਹਨਾਂ ਨੂੰ ਸਤਿਕਾਰ ਨਹੀਂ ਕਰਨਾ ਆਉਂਦਾ।
ਹੂੰ ਜੀ। ਹੂੰ
ਤੇ ਸ਼ਾਹ ਸਾਹਿਬ ਨੇ ਵੀ ਇੱਕ ਕਿਹਾ ਆ ਕਿ ਜਿਹੜੇ ਅਮਿਤ ਸ਼ਾਹ ਹੋਰੀਂ ਆ ਕਿ ਦਲਿਤ ਨੇਤਾਵਾਂ ਦਾ ਹਮੇਸ਼ਾ ਕਾਂਗਰਸ ਅਪਮਾਨ ਕਰਦੀ ਆ, ਤੇ ਨਾਲ ਦੀ ਨਾਲ ਉਹ ਚਾਹੁੰਦੇ ਆ ਵੀ ਉਹ ਕਿਸੇ ਤਰ੍ਹਾਂ ਡੁੱਬਦੀ ਬੇੜੀ ਪਾਰ ਹੋ ਜਾਏ, ਜੇ ਦਲਿਤਾਂ ਦੀ ਵੋਟ ਮਿਲ ਸਕਦੀ ਹੋਵੇ ਤੇ ਸ਼ੈਲਜਾ ਉਹਨਾਂ ਚ ਆ ਜੇ।
ਹੂੰ ਹੂੰ ਹੂੰ
ਤੇ ਉਹਨਾਂ ਦੇ ਮੂੰਹ ਤੇ ਇੱਕ ਵੱਡਾ ਥੱਪੜ ਵੱਜਿਆ ਜਦੋਂ ਸ਼ੈਲਜਾ ਨੇ ਅੱਜ ਚੁੱਪ ਚੁੱਪੀ ਤੋੜੀ ਆ।
ਹੂੰ
ਉਹਨੇ ਕਿਹਾ ਕਿ ਮੈਂ ਕਾਂਗਰਸੀ ਆ ਤੇ ਕਾਂਗਰਸੀ ਰਵਾਂਗੀ।
ਹੂੰ
ਨਾਰਾਜ਼ਗੀ ਜ਼ਰੂਰ ਹੈ, ਉਹ ਕਹਿੰਦੀ ਮੇਰੀ ਪਾਰਟੀ ਦੇ ਅੰਦਰ ਜੋ ਹੀ ਮਰਜ਼ੀ ਗੱਲ ਕਰੀਏ, ਬਾਹਰ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਬੀਜੇਪੀ ਦੀ ਸਪੋਰਟ ਕਰੂੰਗੀ।
ਹੂੰ
ਉਹਨੇ ਕਿਹਾ ਕੋਈ ਗੱਲ ਨਹੀਂ, ਜੋ ਹੋ ਗਿਆ, ਮੈਂ ਹੁਣ ਆਪਣੀ ਪਾਰਟੀ ਲਈ ਇੱਕ ਦੋ ਦਿਨਾਂ 'ਚ ਬਾਹਰ ਨਿਕਲੂੰਗੀ ਤੇ ਪ੍ਰਚਾਰ ਕਰੂੰਗੀ ਤੇ ਕਾਂਗਰਸ ਨੂੰ ਜਿਤਾਵਾਂਗੇ।
ਹੂੰ
ਵੈਸੇ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਕਾਂਗਰਸ ਉੱਥੇ ਜਿੱਤਦੀ ਦਿਖ ਰਹੀ ਆ ਤੇ ਕੋਈ ਵੀ ਵੱਡਾ ਲੀਡਰ ਇਹ ਰਿਸਕ ਕਿਉਂ ਲਊਗਾ ਕਿ ਉਹ ਛੱਡ ਕੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਜਾਊਗਾ।
ਹੂੰ ਹੂੰ
ਤੇ ਭਾਰਤੀ ਜਨਤਾ ਪਾਰਟੀ ਦੀ ਹਾਲਤ ਕਾਫੀ ਪਤਲੀ ਹੈ ਹਰਿਆਣੇ 'ਚ, ਜਗ੍ਹਾ ਜਗ੍ਹਾ ਉਹਨਾਂ ਦੇ ਕੈਂਡੀਡੇਟ ਦਾ ਵਿਰੋਧ ਹੋ ਰਿਹਾ ਕਿਸਾਨਾਂ ਵੱਲੋਂ, ਹੋਰ ਕਈ ਭਾਈਚਾਰਿਆਂ ਵੱਲੋਂ, ਤੇ ਇਸ ਕਰਕੇ ਹੱਥ ਪੈਰ ਜਿਹੜੇ ਆ ਉਹ ਮਾਰ ਰਹੇ ਆ ਬੀਜੇਪੀ ਵਾਲੇ।
ਹੂੰ ਜੀ। ਜੀ। ਇੰਡੀਅਨ ਮੁਜਾਹਿਦੀਨ ਦੇ ਯਾਸੀਨ ਭਟਕਲ ਨੇ ਪੈਟਰੋਲ ਦੀ ਕੀਤੀ ਹੈ ਮੰਗ ਜੀ।
ਪਰੋਲ ਮੰਗੀ ਹੈ ਜੀ, ਉਹ ਵੀ ਜੇਲ੍ਹ 'ਚ ਹੈ ਬੰਦਾ।
ਪਰ ਅੱਛਾ, ਪਰੋਲ, ਸੌਰੀ, ਪਰੋਲ ਸੀ, ਹਾਂਜੀ।
ਹਾਂਜੀ ਹਾਂਜੀ, ਉਹ ਵੀ ਬੰਦਾ ਜੇਲ੍ਹ 'ਚ ਆ ਤੇ ਉਹਨੇ ਪਰੋਲ ਮੰਗੀ ਆ। ਤੇ ਹੁਣ ਦੇਖਦੇ ਆ ਕਿ ਜਿਹੜੀ ਇਹ ਆਪਣੀ ਸਰਕਾਰ ਆ, ਕਿਉਂਕਿ ਇਹ ਗੇਮ ਖੇਡਣ ਦੀ ਕਾਫੀ ਤੇਜ਼ ਆ, ਜਦੋਂ ਇਹਨਾਂ ਨੂੰ ਲੱਗਦੇ ਕਿ ਕੋਈ ਤੇ ਇਲੈਕਸ਼ਨ ਹੋਣੀ ਆ ਤੇ ਉਦੋਂ ਸੌਦਾ ਸਾਧ ਨੂੰ ਵੀ ਪਰੋਲ ਮਿਲ ਜਾਂਦੀ ਆ, ਤੇ ਜਿਹੜੇ ਟੈਰਰਿਸਟ ਜੇਲ੍ਹਾਂ 'ਚ ਬੰਦ ਆ ਉਦੋਂ ਇਹਨਾਂ ਨੂੰ ਟੈਰਰਿਸਟ ਨਜ਼ਰ ਨਹੀਂ ਆਉਂਦੇ।
ਜੀ। ਹੂੰ ਜੀ।
ਤੇ ਉਹਨਾਂ ਨੇ ਜਿਹੜੇ ਯਾਸੀਨ ਭਟਕਲ ਆ, ਉਹਨਾਂ ਨੇ ਪਰੋਲ ਮੰਗੀ ਆ।
ਜੀ।
ਵੈਸੇ ਉਹਨਾਂ ਮੰਗੀ ਤੇ ਇਸ ਕਰਕੇ ਆ ਕਿ ਉਹਨਾਂ ਦੀ ਮਾਂ ਕਾਫੀ ਬਿਮਾਰ ਆ ਤੇ ਉਹਨੂੰ ਦਿਲ ਦਾ ਆਪਰੇਸ਼ਨ ਹੋਇਆ, ਉਹਨੂੰ ਮਿਲਣਾ ਚਾਹੁੰਦੇ ਆ।
ਜੀ।
ਤੇ ਅਦਾਲਤ ਜਿਹੜੀ ਆ ਕੱਲ੍ਹ ਇੱਥੇ ਸੁਣਵਾਈ ਕਰੂਗੀ।
ਹੂੰ
ਦੇਖਦੇ ਆ ਕਿ ਇਸ ਭਾਰਤ ਸਰਕਾਰ ਦਾ ਇੱਥੇ ਰੁਖ ਕੀ ਹੁੰਦਾ, ਜਿਹੜੇ ਸਰਕਾਰੀ ਵਕੀਲ ਨੇ ਉਹ ਕਿਹੋ ਜਿਹਾ ਕਰਦੇ ਆ। ਵੈਸੇ ਤੇ ਜੇ ਕਿਸੇ ਨੂੰ ਸੱਚਮੁੱਚ ਪ੍ਰੋਬਲਮ ਆ, ਭਾਵੇਂ ਕਿੱਡਾ ਵੀ ਵੱਡਾ ਟੈਰਰਿਸਟ ਹੋਵੇ, ਕੁਝ ਵੀ ਹੋਵੇ, ਉਹਦੇ ਪਰਿਵਾਰਕ ਮਾਮਲੇ ਵੱਖਰੇ ਹੁੰਦੇ ਆ, ਉਹਨਾਂ ਨੂੰ ਇਨਸਾਨੀਅਤ ਦੀ ਬਣਾ ਦੇ ਉੱਤੇ ਇਹੋ ਜਿਹੇ ਮੌਕੇ ਤੇ ਜ਼ਰੂਰ ਭਾਵੇਂ ਸਿਕਿਉਰਿਟੀ 'ਚ ਰੱਖ ਕੇ ਹੀ ਪਰੋਲ ਦਿੱਤੀ ਜਾਵੇ, ਦੇਣੀ ਚਾਹੀਦੀ ਹੈ ਤਾਂ ਕਿ ਆਪਣੀ ਮਾਂ ਨੂੰ ਮਿਲ ਸਕੇ।
ਹੂੰ ਜੀ ਬਿਲਕੁਲ। ਭਗਵੰਤ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ ਵਜ਼ਾਰਤ ਦੇ ਵਿੱਚ ਫੇਰ ਬਦਲ ਕੀਤਾ ਜੀ।
Punjab ਸਰਕਾਰ ਦਾ ਚੌਥੀ ਵਾਰ ਇਹ ਫੇਰ ਬਦਲ ਹੋਇਆ ਤੇ ਇਹਦੇ ਵਿੱਚ ਪੰਜ ਵਿਧਾਇਕ ਨਵੇਂ ਜਿਹੜੇ ਉਹਨਾਂ ਨੂੰ ਮੰਤਰੀ ਬਣਾਇਆ ਤੇ ਰਾਜਪਾਲ ਗਟਾਰ ਜਿਹੜੇ ਗੁਲਾਬ ਚੰਦ ਕਟਾਰੀਆ ਨੇ ਉਹਨਾਂ ਰਾਜ ਭਵਨ 'ਚ ਜਿਹੜੀ ਇਹ ਸਹੁੰ ਚੁੱਕ ਸਮਾਗਮ ਜਿਹੜਾ ਉਹਦੀ ਕੀਤੀ ਆ, ਉਹਨਾਂ ਸਹੁੰ ਚੁਕਾਈ ਉਹਨਾਂ ਨੂੰ।
ਹੂੰ
ਤੇ ਇਹ ਜਿਹੜੇ ਨਵੇਂ ਕੈਬਨਿਟ ਮੰਤਰੀ ਆ ਇਹਨਾਂ 'ਚ ਹਰਦੀਪ ਸਿੰਘ ਮੁੰਡੀਆ, ਬਰਿੰਦਰ ਕੁਮਾਰ ਗੋਇਲ, ਤਰਨਪ੍ਰੀਤ ਸਿੰਘ ਸੌਂਦ, ਡਾਕਟਰ ਰਵਜੋਤ ਸਿੰਘ ਤੇ ਮਹਿੰਦਰ ਭਗਤ ਸ਼ਾਮਲ ਆ। ਤੇ ਇਹਨਾਂ ਸਾਰਿਆਂ ਨੇ ਕਿਹਾ ਜਾਂਦਾ ਜੀ ਪੰਜਾਬੀ ਭਾਸ਼ਾ 'ਚ ਹਲਫ ਲਿਆ ਤੇ ਮਾਲਵਾ ਖੇਤਰ ਦੇ ਵਿੱਚ ਤਿੰਨ ਨੇ ਤੇ ਦੁਆਬਾ ਖੇਤਰ ਦੇ ਦੋ ਵਿਧਾਇਕ ਨੇ ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ। ਤੇ ਤੀਹ ਮਹੀਨੇ ਹੋ ਗਿਆ ਸਰਕਾਰ ਬਣੀ ਨੂੰ ਤੇ ਇਹ ਚੌਥਾ ਫੇਰ ਬਦਲਿਆ। ਇਸ ਤੋਂ ਪਹਿਲਾਂ ਚਾਰ ਮੰਤਰੀ ਜਿਹੜੇ ਸੀਗੇ, ਚੇਤਨ ਸਿੰਘ ਜੌੜਾ ਮਾਜਰਾ, ਅਨਮੋਲ ਗਗਨਮਾਨ, ਬਲਕਾਰ ਸਿੰਘ ਤੇ ਬ੍ਰਹਮ ਸ਼ੰਕਰ ਜਿੰਪਾ ਨੂੰ ਮੰਤਰੀ ਮੰਡਲ ਵਿੱਚੋਂ ਹਟਾ ਦਿੱਤਾ ਗਿਆ। ਮੰਤਰੀ ਮੰਡਲ ਵਿੱਚ ਫੇਰ ਬਦਲ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਹੋਰ ਕੰਮ ਕੀਤਾ ਕਿ ਉਹਨਾਂ ਦਾ ਆਪਣਾ ਭਰੋਸੇਮੰਦ ਓਐਸਡੀ ਸੀਗੇ ਓਂਕਾਰ ਸਿੰਘ, ਪ੍ਰੋਫੈਸਰ ਓਂਕਾਰ ਸਿੰਘ ਕਹਿੰਦੇ ਆ, ਸੰਗਰੂਰ ਤੋਂ ਸੀਗੇ, ਉਹਨਾਂ ਦੇ ਓਐਸਡੀ ਸੀਗੇ, ਉਹਨਾਂ ਨੂੰ ਚੁੱਪ ਚਪੀਤੇ ਜਿਹੜਾ ਉਹ ਬਾਹਰ ਦਾ ਰਾਹ ਦਿਖਾ ਦਿੱਤਾ ਤੇ ਅਜੇ ਤੱਕ ਇਹ ਨਹੀਂ ਦੱਸਿਆ ਕਿ ਉਹਨਾਂ ਨੂੰ ਕਿਉਂ ਬਾਹਰ ਕੀਤਾ ਗਿਆ, ਜਦੋਂ ਕਿ ਉਹ ਮੁੱਖ ਮੰਤਰੀ ਦੇ ਦਫ਼ਤਰ ਦੇ ਸਾਰੇ ਕੰਮਕਾਜ ਸੰਭਾਲਦੇ ਸੀਗੇ ਤੇ ਕਈ ਇੰਪੋਰਟੈਂਟ ਮਾਮਲਿਆਂ 'ਚ ਉਹ ਸਲਾਹ ਵੀ ਜਿਹੜੇ ਉਹਨਾਂ ਨੂੰ ਦਿੰਦੇ ਸੀਗੇ।
ਜੀ। ਹੂੰ ਹੂੰ
ਸੋ ਜਿਹੜੀ Punjab ਸਰਕਾਰ ਆ, ਕਿਉਂਕਿ ਉਹ ਤੇਰਾਂ ਚੋਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਰਦੀ ਸੀਗੀ ਤੇ ਜਿਹ 'ਚ ਸਿਰਫ ਤਿੰਨ ਹੀ ਸੀਟਾਂ ਮਿਲੀਆਂ ਸੀ ਉਹਨਾਂ ਨੂੰ, ਤੇ ਇਸ ਕਰਕੇ ਉਹਨਾਂ ਨੂੰ ਫੇਰ ਬਦਲ ਜਿਹਾ ਕਰਨਾ ਪਿਆ ਕਿ ਸਰਕਾਰ ਦਾ ਮਹਾਂਦਰਾ ਥੋੜ੍ਹਾ ਜਿਹਾ ਬਦਲੇ, ਲੋਕਾਂ ਨੂੰ ਲੱਗੇ ਕਿ ਇਹ 'ਚ ਨਵਾਂ ਪਾਣਿਆ ਕੁਝ।
ਹੂੰ ਜੀ। ਹੂੰ
ਤੇ ਜਿਹੜੇ ਨਵੇਂ ਮੰਤਰੀ ਬਣੇ ਆ ਇਹਨਾਂ ਨੂੰ ਵਿਭਾਗਾਂ ਦੀ ਵੰਡ ਵੀ ਕਰਤੀ, ਦੂਜੇ ਮੰਤਰੀਆਂ ਦਾ ਵੀ ਫੇਰ ਬਦਲ ਕੀਤਾ ਥੋੜਾ ਬਹੁਤਾ।
ਜੀ।
ਜਿਹੜਾ ਹਰਦੀਪ ਸਿੰਘ ਮੁੰਡੀਆ ਨੂੰ ਮਾਲ ਤੇ ਮੁੜ ਵਸੇਬਾ ਮਹਿਕਮਾ ਦਿੱਤਾ, ਆਫਤ ਪ੍ਰਬੰਧਨ ਦਾ ਮਹਿਕਮਾ, ਵਾਟਰ ਸਪਲਾਈ ਤੇ ਸੈਨੀਟੇਸ਼ਨ, ਰਿਹਾਇਸ਼ ਤੇ ਸ਼ਹਿਰੀ ਵਿਕਾਸ, ਕਾਫੀ ਸਾਰੇ ਮੰਤਰਾਲੇ ਆ ਜੀ ਇੱਕੋ ਮੰਤਰੀ ਕੋਲ, ਮਾਲ, ਮੁੜ ਵਸੇਬਾ, ਆਫਤ ਪ੍ਰਬੰਧਨ, ਵਾਟਰ ਸਪਲਾਈ ਤੇ ਸੈਨੀਟੇਸ਼ਨ ਤੇ ਨਾਲ ਹੀ ਰਿਹਾਇਸ਼ ਤੇ ਸ਼ਹਿਰੀ ਵਿਕਾਸ।
ਹੂੰ
ਤੇ ਤਰਨਪ੍ਰੀਤ ਸਿੰਘ ਸੌਂਦ ਨੂੰ ਦਿੱਤਾ ਸੈਰ ਸਪਾਟਾ ਤੇ ਸੱਭਿਆਚਾਰ, ਉਦਯੋਗ ਤੇ ਵਪਾਰ, ਪੇਂਡੂ ਤੇ ਪੰਚਾਇਤ ਵਿਭਾਗ ਡਾਕਟਰ ਦਿੱਤੇ ਆ। ਰਵਜੋਤ ਸਿੰਘ ਜਿਹੜਾ ਉਹਨੂੰ ਲੋਕਲ ਬਾਡੀ ਤੇ ਪਾਰਲੀਮੈਂਟ ਮਾਮਲੇ ਦਿੱਤੇ ਆ। ਬਰਿੰਦਰ ਕੁਮਾਰ ਗੋਇਲ ਜਿਹੜੇ ਆ ਉਹਨਾਂ ਨੂੰ ਮਾਈਨਿੰਗ, ਜਲ ਸਰੋਤ, ਜਲ ਤੇ ਜ਼ਮੀਨ ਸੰਭਾਲ ਤੇ ਮਹਿੰਦਰ ਭਗਤ ਉਹਨਾਂ ਨੂੰ ਡਿਫੈਂਸ ਸਰਵਿਸ, ਆਜ਼ਾਦੀ ਘਲਾਟੀਆਂ ਦਾ ਕੰਮਕਾਰ ਤੇ ਬਾਗਬਾਨੀ ਵਿਭਾਗ ਜਿਹੜਾ ਇਹ ਦਿੱਤਾ ਗਿਆ।
ਹੂੰ ਹੂੰ ਜੀ ਬਿਲਕੁਲ। ਬਹੁਤ ਕਰੋੜੀ ਝੋਨਾ ਘੁਟਾਲੇ ਦੇ ਵਿੱਚ ਵਿਜੀਲੈਂਸ ਬਿਊਰੋ ਵੱਲੋਂ ਪਨਸਪ ਦਾ ਭੰਗੌੜਾ ਜ਼ਿਲ੍ਹਾ ਮੈਨੇਜਰ ਗ੍ਰਿਫਤਾਰ ਕੀਤਾ ਗਿਆ ਜੀ।
ਪਨਸਪ ਦਾ ਜੀ ਡੀਐਮ ਸੀਗਾ ਜਗਨਦੀਪ ਸਿੰਘ ਢਿੱਲੋਂ, ਉਹਦੇ ਤੇ ਬੜਾ ਵੱਡਾ ਇਲਜ਼ਾਮ ਸੀ, ਬਹੁਤ ਮਤਲਬ ਕਰੋੜਾਂ ਚ ਉਹਨਾਂ ਨੇ ਘਪਲਾ ਕੀਤਾ ਸੀਗਾ ਤੇ ਉਹ ਕਈ ਦਿਨਾਂ ਤੋਂ ਉਰੇ ਪਰੇ ਹੋਏ ਸੀਗੇ ਤੇ ਉਹਨਾਂ ਨੂੰ ਅੱਜ ਉਹਨਾਂ ਨੇ ਆਪਣੇ ਆਪ ਅਦਾਲਤ 'ਚ ਸਮਰਪਣ ਕਰ ਦਿੱਤਾ ਤੇ ਉੱਥੋਂ ਹੀ ਜਿਹੜੀ ਵਿਜੀਲੈਂਸ ਹੈ ਉਹਨਾਂ ਨੇ ਉਹਨੂੰ ਅਰੈਸਟ ਕਰ ਲਿਆ ਅਦਾਲਤ ਜਦੋਂ ਉਹਨਾਂ ਸਮਰਪਣ ਕੀਤਾ ਜੀ।
ਜੀ। ਜੀ। ਗੁਰਦਾਸ ਮਾਨ ਦਾ ਮਾਫੀਨਾਮਾ ਅਤੇ ਕਿਉਂ ਮੁੜ ਮੁੜ ਉੱਠ ਰਿਹਾ ਵਿਵਾਦ, ਹੁਣ ਦੁਬਾਰਾ ਕਿਉਂ ਮੰਗੀ ਮਾਫੀ?
ਅਸਲ 'ਚ ਗੁਰਦਾਸ ਮਾਨ ਦਾ ਅਮਰੀਕਾ 'ਚ ਸ਼ੋਅ ਆ ਤੇ ਇੱਥੇ ਕੁਝ ਲੋਕਾਂ ਨੇ ਕਿਹਾ ਕਿ ਅਸੀਂ ਉਹਦਾ ਸ਼ੋਅ ਇੱਥੇ ਹੋਣ ਨਹੀਂ ਦੇਣਾ, ਕਿਉਂਕਿ ਗੁਰਦਾਸ ਮਾਨ ਨਾਲ ਭਾਈਚਾਰੇ ਨੇ ਲੰਬੇ ਸਮੇਂ ਤੋਂ ਬਾਈਕਾਟ ਕੀਤਾ ਹੋਇਆ।
ਹੂੰ ਜੀ
ਜਦੋਂ ਉਹਨਾਂ ਨੇ ਇੱਥੇ ਆ ਕੇ ਬ੍ਰਿਟਿਸ਼ ਕੋਲੰਬੀਆ ਦੇ ਇੱਕ ਹਾਲ ਵਿੱਚ ਕੁਝ ਲੋਕਾਂ ਨੂੰ ਗਲਤ ਮਲਤ ਸ਼ਬਦ ਬੋਲ ਦਿੱਤੇ ਸੀਗੇ ਤੇ ਗੱਲ ਇੱਥੇ ਨਹੀਂ ਸੀ ਰੁਕੀ।
ਜੀ
ਉਸ ਤੋਂ ਬਾਅਦ ਉਹਨਾਂ ਨੇ ਗੁਰੂ ਅਮਰਦਾਸ ਬਾਰੇ ਕੁਝ ਸ਼ਬਦ ਕਹੇ ਸੀਗੇ, ਗੁਰੂ ਰਾਮਦਾਸ ਬਾਰੇ ਵੀ ਕੁਝ ਸ਼ਬਦ ਕਹੇ ਸੀਗੇ ਤੇ ਇੱਥੋਂ ਤੱਕ ਕਿ ਨਕੋਦਰ ਦੇ ਡੇਰੇਦਾਰਾਂ ਨੂੰ ਮਤਲਬ ਜਿਹੜਾ ਉਹ ਦਰਬਾਰ ਸਾਹਿਬ ਦੇ ਨਾਲ ਤੁਲਨਾ ਕਰਕੇ ਬਰਾਬਰ ਦਾ ਦਰਜਾ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਲਗਾਤਾਰ ਉਹ ਚਰਚਾ 'ਚ ਰਹੇ, ਪਰ ਉਦੋਂ ਉਹਨਾਂ ਦੀ ਆਕੜ ਰਹੀ, ਉਹਨਾਂ ਨੇ ਇਹ ਗੱਲ ਨੂੰ ਮੰਨਿਆ ਨਹੀਂ।
ਹੂੰ
ਜਦੋਂ ਉੱਥੋਂ ਦੌਰੇ ਤੋਂ ਵਾਪਸ ਆ ਰਹੇ ਸੀ, ਅੰਮ੍ਰਿਤਸਰ ਏਅਰਪੋਰਟ ਤੇ ਵੀ ਉਹਨਾਂ ਨੇ ਕਿਹਾ ਕਿ ਮੈਂ ਬਿਲਕੁਲ ਠੀਕ ਕਿਹਾ।
ਜੀ
ਹੁਣ ਵੀ ਜਿਹੜਾ ਉਹਨਾਂ ਮਾਫੀਨਾਮਾ ਤੇ ਮੰਗਿਆ, ਅੱਥਰੂ ਵੀ ਸੁੱਟੇ ਆ, ਪਰ ਉਹਦੇ ਪਿੱਛੇ ਵੀ ਉਹਨਾਂ ਦਾ ਆਪਣਾ ਜਿਹੜਾ ਨਿੱਜੀ ਹਿੱਤ ਹੈ ਉਹ ਨਜ਼ਰ ਆਉਂਦੇ, ਕਿਉਂਕਿ ਉਹਨਾਂ ਦੇ ਸ਼ੋਅ ਨਹੀਂ ਕੀਤੇ ਜਾ ਰਹੇ, ਲੋਕ ਉਹਨਾਂ ਨੂੰ ਪੂਰੀ ਤਰ੍ਹਾਂ ਜਿਹੜੇ ਆ ਉਹ ਮਨਫੀ ਕਰ ਚੁੱਕੇ ਆ।
ਹੂੰ ਹੂੰ
ਤੇ ਉਹਨਾਂ ਨੇ ਨਾਲੇ ਗਲਤੀ ਵੀ ਮੰਨੀ ਆਪਣੀ, ਪਰ ਨਾਲ ਦੀ ਨਾਲ ਉਹ ਸਪਸ਼ਟੀਕਰਨ ਜਿਹਾ ਵੀ ਦੇਈ ਜਾਂਦੇ ਆ ਕਿ ਵੇਖੋ ਜੀ ਮੇਰੇ ਨਾਲ ਇਦਾਂ ਕੀਤਾ ਸੀ ਤੇ ਮੈਂ ਕੁਝ ਕਿਹਾ ਨਹੀਂ।
ਹੂੰ
ਤੇ ਸਪਸ਼ਟੀਕਰਨ ਬੱਤੀ ਵਾਲੀ ਗੱਲ ਜਿਹੜੀ ਆ ਉਹਦਾ ਬਾਰ-ਬਾਰ ਇਹ ਦੇ ਰਿਹਾ ਜੀ, ਬੱਤੀ ਤੇ ਉਹ ਵੀ ਹੁੰਦੀ ਜਿਹਦੇ ਨਾਲ ਦੀਵਾ ਜਗਾਈਦਾ, ਬੱਚੇ ਨੂੰ ਚਮੂਣੇ ਲੜਦੇ ਹੋਣ ਤੇ ਉਹਨੂੰ ਵੀ ਬੱਤੀ ਲਾਈਦੀ ਆ, ਲੋਕੀ ਬੱਤੀ ਨੂੰ ਗਾਲ ਸਮਝ ਬੈਠੇ, ਮੈਂ ਉਹ ਜਿਹਾ ਕੁਝ ਕੀਤਾ ਨਹੀਂ ਸੀ।
ਹੂੰ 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 ਜੀ ਹੂੰ
ਬਹੁਤ ਸਾਰੇ ਜਿਹੜੇ ਪੰਜਾਬੀ ਚ ਕੰਮ ਕਰਨ ਵਾਲੇ ਲੋਕ ਆ, ਗੁਰਭਜਨ ਗਿੱਲ ਹੋਰੀਂ ਨੇ, ਪਾਲੀ ਭੁਪਿੰਦਰ ਹੋਰੀਂ ਨੇ, ਉਹਨਾਂ ਦੇ ਬਿਆਨ ਵੀ ਆਏ ਆ।
ਹੂੰ ਜੀ
ਉਹਨਾਂ ਨੇ ਕਿਹਾ ਕਿ ਭੁੱਲਾਂ ਤੇ ਹਰ ਬੰਦੇ ਕੋਲ ਹੁੰਦੀਆਂ, ਖੈਰ ਉਹਨੂੰ ਮਾਫ ਕਰ ਦੇਣਾ ਚਾਹੀਦਾ, ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਜਿਹੜੇ ਸਪਸ਼ਟੀਕਰਨ ਦੇ ਰਿਹਾ ਭਗਵੰਤ ਉਹ ਆਪਣਾ ਗੁਰਦਾਸ ਮਾਨ, ਉਹਨੂੰ ਉਹ ਨਹੀਂ ਦੇਣੇ ਚਾਹੀਦੇ।
ਹੂੰ ਜੀ
ਜੇ ਮਾਫੀ ਮੰਗਣੀ ਹੈ, ਜਿੱਦਾਂ ਆਪਾਂ ਸੁਖਬੀਰ ਬਾਦਲ ਨੂੰ ਕਹਿੰਦੇ ਆ ਕਿ ਜੇ ਅਕਾਲ ਤਖਤ ਤੇ ਜਾ ਕੇ ਮਾਫੀ ਮੰਗਣੀ ਆ ਤੇ ਫਿਰ ਉਹਨੂੰ ਆਪਣੀ ਹਉਮੈ ਛੱਡ ਕੇ ਮੰਗਣੀ ਪਊਗੀ।
ਜੀ ਹੂੰ
ਇਸੇ ਤਰ੍ਹਾਂ ਜੇ ਉਹ ਨਾਲ ਨਾਲ ਇਹ ਕਹਿੰਦਾ ਕਿ ਮੈਂ ਗਲਤ ਕਿਹਾ ਹੀ ਨਹੀਂ, ਫਿਰ ਮਾਫੀ ਕਾਹਦੀ?
ਹੂੰ ਹੂੰ
ਮਾਫੀ ਤੇ ਤਾਂ ਹੈ ਨਾ ਜੋ ਦਿਲੋਂ ਮਹਿਸੂਸ ਕਰੇ।
ਜੀ
ਸੋ ਮਕਸਦ ਸਿਰਫ ਇਹ ਆ ਵੀ ਲੋਕ ਹੁਣ ਉਹਨੂੰ ਜਿਹੜੇ ਮਾਫ ਕਰਨ ਦੇ ਮੂਡ 'ਚ ਨਹੀਂ ਹੈਗੇ ਤੇ ਉਹ ਬਾਰ-ਬਾਰ ਮਾਫੀਆਂ ਮੰਗ ਰਿਹਾ ਤਾਂ ਕਿ ਉਹਦੇ ਸ਼ੋਅ ਜਿਹੜੇ ਉਹ ਚੱਲ ਸਕਣ।
ਹੂੰ ਹੂੰ
ਉਹਦੀ ਇੱਕ ਹੁਣ ਕੈਸਟ ਵੀ ਆਈ ਆ, ਐਲਬਮ ਰਿਲੀਜ਼ ਹੋਣੀ ਆ, ਤੇ ਉਹਦੇ ਬਾਰੇ ਵੀ ਕਿਹਾ ਜਾ ਰਿਹਾ ਕਿ ਉਹ ਉਹਨੂੰ ਇਹ ਵੀ ਆ ਕਿ ਮੇਰੀ ਉਹ ਚੱਲੇ, ਹਾਲਾਂ ਉਹ ਆਂਦੇ ਆ ਕਿ ਉਹਦੇ ਗਾਣੇ ਕਾਫੀ ਪਪੂਲਰ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ।
ਜੀ ਜੀ ਹੂੰ ਹੂੰ ਅੰਬਾਲਾ ਛਾਉਣੀ ਦੇ ਵਿੱਚ ਕਿਸਾਨਾਂ ਨੇ ਅਨਿਲ ਵਿਜ ਖਿਲਾਫ ਕੀਤਾ ਪ੍ਰਦਰਸ਼ਨ ਜੀ।
ਅਨਿਲ ਵਿਜ ਹੋਮ ਮਿਨਿਸਟਰ ਰਹੇ ਆ ਹਰਿਆਣਾ ਦੇ, ਆਪਾਂ ਨੂੰ ਪਤਾ ਆ, ਤੇ ਉਹ ਹੋਮ ਮਿਨਿਸਟਰ ਤੇ ਰਹਿ ਹੀ ਰਹੇ ਨੇ, ਬੀਜੇਪੀ ਦੇ ਬੜੇ ਲੰਬੇ ਸਮੇਂ ਤੋਂ ਵੱਡੇ ਨੇਤਾ ਨੇ, ਲਗਾਤਾਰ ਜਿੱਤਦੇ ਰਹੇ ਨੇ।
ਜੀ ਜੀ
ਐਰਕੀ ਉਹਨਾਂ ਨੇ ਸੀਐਮ ਦਾ ਕਲੇਮ ਵੀ ਕੀਤਾ ਸੀ, ਭਾਰਤੀ ਜਨਤਾ ਪਾਰਟੀ ਇਸ ਗੱਲ ਨੂੰ ਲੈ ਕੇ ਚਰਚਾ ਵੀ ਚੱਲ ਰਹੀ ਆ।
ਹੂੰ
ਤੇ ਦੂਜੇ ਪਾਸੇ ਉਹ ਜਿਹੜੇ ਬੜੇ ਆ ਉਹ ਇੱਕ ਅੱਖੜ ਕਿਸਮ ਦੇ ਸਿਆਸਤਦਾਨ ਨੇ।
ਹੂੰ ਹੂੰ
ਤਾਂ ਲੋਕਾਂ ਨੂੰ ਯਾਦ ਆ ਕਿ ਇੱਕ ਵਾਰੀ ਨੰਗੇ ਧੜ ਹੋ ਕੇ ਵੀ ਇਹਨਾਂ ਜਲੂਸ ਕੱਢੇ ਸੀ ਕਿਸੇ ਗੱਲ ਦੇ ਖਿਲਾਫ ਤੇ ਉਹ ਸਭ ਤੋਂ ਮੋਹਰੇ ਸੀਗੇ।
ਹੂੰ
ਤੇ ਇਹਨਾਂ ਦੇ ਬਿਆਨ ਵੀ ਬੜੇ ਜਿਹੜੇ ਆ ਸਮੇਂ-ਸਮੇਂ ਇਸ ਤਰ੍ਹਾਂ ਦੇ ਆਉਂਦੇ ਰਹੇ ਆ ਜਿਹੜੇ ਲੋਕਾਂ ਨੂੰ ਪਿੰਚ ਕਰਦੇ ਸੀਗੇ। ਤੇ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਦਾ ਕਾਫੀ ਵਿਰੋਧ ਕਰ ਰਹੀਆਂ ਨੇ ਤੇ ਅੰਬਾਲੇ 'ਚ, ਕਿਉਂਕਿ ਇਸ ਹਲਕੇ ਦੇ ਵਿੱਚ ਕਾਫੀ ਸਾਰੇ ਕਿਸਾਨ ਜਿਹੜੇ ਨੇ ਉਹ ਜਥੇਬੰਦੀਆਂ ਹੈਗੀਆਂ ਸਰਗਰਮ ਨੇ, Punjab ਨਾਲ ਲੱਗਦਾ ਇਲਾਕਾ ਜਿੱਥੋਂ ਚੋਣ ਲੜ ਰਹੇ ਅੰਬਾਲਾ ਛਾਉਣੀ ਤੋਂ, ਤੇ ਉਹਨਾਂ ਦਾ ਕਾਫੀ ਵਿਰੋਧ ਹੋਇਆ।
ਹੂੰ ਜੀ।
ਭਗਵੰਤ ਮਾਨ ਹੋਰਾਂ ਨੇ ਬਿਆਨ ਦਿੱਤਾ ਕਿ ਆਪ ਕਿਸੇ ਸਰਵੇ 'ਚ ਨਹੀਂ ਆਉਂਦੀ, ਸਿੱਧੀ ਸਰਕਾਰ 'ਚ ਹੀ ਆਉਂਦੀ ਹੈ।
ਹਰਿਆਣੇ 'ਚ ਇਲੈਕਸ਼ਨ ਹੈ ਜੀ ਤੇ ਉਹਨਾਂ ਦੀ ਡਿਊਟੀਆਂ ਲੱਗ ਰਹੀਆਂ, ਜਗ੍ਹਾ ਜਗ੍ਹਾ ਜਾ ਰਹੇ ਆ ਤੇ ਉੱਥੇ ਇੱਕ ਜਗ੍ਹਾ ਮਹਿਮ ਦੇ ਵਿੱਚ ਰੋਡ ਸ਼ੋਅ ਹੋ ਰਿਹਾ ਸੀਗਾ। ਉੱਥੇ ਭਗਵੰਤ ਮਾਨ ਨੂੰ ਸਵਾਲ ਪੁੱਛੇ ਕਿ ਤੁਸੀਂ ਕਿੰਨੀਆਂ ਸੀਟਾਂ ਮਿਲਣਗੀਆਂ ਤੁਹਾਨੂੰ ਹਰਿਆਣੇ 'ਚ? ਉਹਨਾਂ ਕਿਹਾ ਕਿ ਵਾਧੂ ਸੀਟਾਂ ਆਉਣਗੀਆਂ, ਬੜੀਆਂ ਸੀਟਾਂ ਆਉਣਗੀਆਂ। ਉਹ ਕਹਿੰਦੇ ਸਰਵੇ ਸਾਰੇ ਦੱਸਦੇ ਵੀ ਤੁਹਾਨੂੰ ਕੁਝ ਨਹੀਂ ਮਿਲਣਾ।
ਹੂੰ
ਉਹ ਕਹਿੰਦੇ ਅਸੀਂ ਸਰਵੇ ਸੁਰਵੇ 'ਚ ਨਹੀਂ ਆਉਂਦੇ, ਅਸੀਂ ਸਿੱਧੇ ਤਾਕਤ 'ਚ ਹੀ ਆਉਂਦੇ ਜਦੋਂ ਆਉਂਦੇ ਆ।
ਹੂੰ
ਸੋ ਉਹਨਾਂ ਨੇ ਆਪਣੇ ਹਿਸਾਬ ਨਾਲ ਜਿਹੜਾ ਉਹਨਾਂ ਦਾ ਤਰੀਕਾਕਾਰ ਆ ਉਹ ਆਪਣੀ ਪਾਰਟੀ ਲਈ ਪ੍ਰਚਾਰ ਕਰਦੇ ਆ ਗੱਲਾਂ ਕਹੀਆਂ ਨੇ ਕਿ ਅਸੀਂ ਸਿੱਧੇ ਸਰਕਾਰ 'ਚ ਹੀ ਆਉਣੇ, ਅਸੀਂ ਕਿਸੇ ਸਰਵੇ 'ਚ ਨਹੀਂ ਆਉਂਦੇ, ਲੋਕੀ ਕੁਝ ਸੋਚਦੇ ਆ ਤੇ ਹੋ ਕੁਝ ਜਾਂਦਾ।
ਹੂੰ Punjab ਸਰਕਾਰ ਨੂੰ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਾਂ ਤੇ ਲਾਇਬ੍ਰੇਰੀਆਂ ਦੀ ਭਰਤੀ ਪ੍ਰਕਿਰਿਆ ਦੇ ਵਿੱਚ ਵੱਡੀ ਰਾਹਤ ਮਿਲੀ ਹੈ।
ਇਹ ਵੀਹ ਸੌ ਇੱਕੀ 'ਚ ਗਿਆਰਾਂ ਸੌ ਅਠੱਤਰ ਭਰਤੀਆਂ ਹੋਈਆਂ ਸੀਗੀਆਂ, ਜਿਹੜਾ ਮਾਮਲਾ ਹਾਈ ਕੋਰਟ ਵਿੱਚ ਸੀਗਾ।
ਜੀ ਜੀ
ਪਹਿਲਾਂ ਸਿੰਗਲ ਬੈਂਚ ਨੇ ਜਿਹੜੀਆਂ ਸਾਰੀਆਂ ਭਰਤੀਆਂ ਨੇ ਉਹ ਰੱਦ ਕਰ ਦਿੱਤਾ ਸੀਗਾ, ਪਰ ਜਿਹੜੀ ਇਹ ਭਰਤੀਆਂ ਨੇ ਇਹਨਾਂ ਚੋਂ ਛੇ ਸੌ ਨੌ ਬੰਦੇ ਜੁਆਇਨ ਕਰ ਚੁੱਕੇ ਸੀ, ਇੱਕ ਸੌ ਪੈਂਤੀ ਨੂੰ ਰਜਿਸਟ੍ਰੇਸ਼ਨ ਨਹੀਂ ਸੀ ਅਲਾਟ ਹੋਏ, ਤੇ ਜਿਹੜੇ ਛੇ ਸੌ ਨੌ ਸੀ ਉਹ ਤੇ ਤਨਖਾਹਾਂ ਲੈ ਰਹੇ ਸੀ, ਇੱਕ ਸੌ ਪੈਂਤੀ ਉਡੀਕ ਕਰ ਰਹੇ ਸੀ ਵੀ ਸਾਨੂੰ ਮਿਲੇ ਸਟੇਸ਼ਨ ਮਿਲੇ, ਤੇ ਚਾਰ ਸੌ ਚੁਰਾਸੀ ਬਾਕੀ ਬੱਚੇ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਕੁਝ ਵੀ ਨਹੀਂ ਦੱਸਿਆ ਗਿਆ ਵੀ ਤੁਹਾਨੂੰ ਕੋਈ ਸਟੇਸ਼ਨ ਵੀ ਦੇਣਾ ਕਿ ਨਹੀਂ।
ਜੀ ਹੂੰ ਹੂੰ ਜੀ ਹੂੰ
ਤੇ ਕਿਉਂਕਿ ਕੋਰਟ ਨੇ ਜਿਹੜਾ ਇਹ ਰੱਦ ਕਰਤਾ ਸੀ, ਫਿਰ Punjab ਸਰਕਾਰ ਨੇ ਤੇ ਜਿਹੜੀ ਉਹਨਾਂ ਦੀ ਯੂਨੀਅਨ ਆ ਉਹਨਾਂ ਨੇ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ 'ਚ।
ਹੂੰ ਹੂੰ
ਹੁਣ ਡਬਲ ਬੈਂਚ ਦਾ ਇਹ ਫੈਸਲਾ ਹੋਇਆ।
ਜੀ
Punjab ਗਵਰਨਮੈਂਟ ਨੇ ਵੀ ਕਿਹਾ ਕਿ ਸਾਡੇ ਸਰਕਾਰੀ ਜਿਹੜੇ ਕਾਲਜ ਆ ਉਹ 'ਚ ਅਧਿਆਪਕਾਂ ਦੀ ਬੜੀ ਘਾਟ ਆ, ਸਾਡੇ ਕੋਲ ਉੱਥੇ ਲਾਇਬ੍ਰੇਰੀਅਨ ਵੀ ਨਹੀਂ ਹੈਗੇ, ਤੇ ਸਾਨੂੰ ਇਹਦਾ ਜਿਹੜਾ ਦਿੱਤਾ ਜਾਵੇ ਆਰਡਰ ਕਿ ਅਸੀਂ ਉਹਨਾਂ ਨੂੰ ਲਾ ਸਕੀਏ।
ਹੂੰ ਹੂੰ ਜੀ
ਸੋ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਦਿੱਤਾ ਤੇ ਹੁਣ ਇਹ ਜਿਹੜੀਆਂ ਭਰਤੀਆਂ ਨੇ ਇਹ ਹੋ ਜਾਣਗੀਆਂ।
ਹੂੰ ਜੀ ਸੋ ਜੀ ਜੀ ਜੀ
ਵੈਸੇ ਰੰਦਰ ਇੱਕ ਖਬਰ ਤੁਸੀਂ ਛੱਡ ਗਏ, ਉਹ ਬਹੁਤ ਜ਼ਰੂਰੀ ਖਬਰ ਸੀਗੀ ਕਿ ਉਹ ਆਪਾਂ ਨੂੰ ਕਰ ਲੈਣੀ ਚਾਹੀਦੀ ਸੀਗੀ। ਉਹ ਇਹ ਸੀਗੀ ਕਿ ਅੱਜ ਕੱਲ੍ਹ ਨਾਲ ਦੀ ਨਾਲ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਹੈ ਸਿਆਸਤ ਬੜੀ ਗਰਮ ਹੋਈ ਆ, ਤੇ ਉੱਥੇ ਇੱਕ ਰੈਲੀ ਨੂੰ ਸੰਬੋਧਨ ਕੀਤਾ ਆਪਣੇ ਰਾਹੁਲ ਗਾਂਧੀ ਰਾਂ ਨੇ।
ਜੀ ਜੀ
ਉਹਨਾਂ ਨੇ ਪ੍ਰਧਾਨ ਮੰਤਰੀ ਤੇ ਸਿੱਧੇ ਅਟੈਕ ਕੀਤੇ ਆ।
ਜੀ
ਉਹਨਾਂ ਨੇ ਕਿਹਾ ਕਿ ਜਦੋਂ ਹੁਣ ਪ੍ਰਧਾਨ ਮੰਤਰੀ ਤੀਜੀ ਵਾਰ ਬਣੇ ਆ ਤੇ ਉਹਨਾਂ ਦੀ ਹਾਲਤ ਬਹੁਤ ਮਾੜੀ ਆ, ਤੇ ਉਹ ਜਿਹੜੀ ਛਪੰਜਾ ਇੰਚ ਦੀ ਛਾਤੀ ਵਾਲੇ ਲਾਉਂਦੇ ਹੁੰਦੇ ਸੀ ਨਾ ਦਮਗਜੇ, ਉਹ ਹੁਣ ਉਹਨਾਂ 'ਚ ਰਹੇ ਨਹੀਂਗੇ, ਉਹਨਾਂ ਦਾ ਆਤਮ ਵਿਸ਼ਵਾਸ ਨਹੀਂਗਾ।
ਹੂੰ ਹੂੰ
ਜਦੋਂ ਅਸੀਂ ਵਿਰੋਧੀ ਧਿਰ ਵਾਲੇ ਸਾਹਮਣੇ ਖੜੇ ਹੋ ਕੇ ਗੱਲ ਕਰਦੇ ਆ ਨਾ, ਸਾਨੂੰ ਸਾਫ਼ ਦਿਖਦਾ ਆ ਕਿ ਉਹਨਾਂ ਦੇ ਪੱਲੇ ਹੁਣ ਹੈ ਨਹੀਂ ਅੱਗੇ ਵਰਗੀ ਗੱਲ।
ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਜਦੋਂ ਅਸੀਂ ਕਾਨੂੰਨ ਲਿਆਉਂਦੇ ਆ ਉਹ ਤੇ ਅਸੀਂ ਸਾਹਮਣੇ ਖਲੋ ਜਾਂਦੇ ਕਿ ਕਾਨੂੰਨ ਨਹੀਂ ਬਣਨ ਦੇਣਾ, ਤੇ ਫਿਰ ਉਹ ਵਾਪਸ ਲੈ ਲੈਂਦੇ ਆ।
ਹੂੰ
ਤੇ ਉਹਨਾਂ ਨੇ ਹੋਰ ਵੀ ਕਈ ਗੱਲਾਂ ਉਹਨਾਂ ਤੇ ਕਹੀਆਂ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਜਾਤੀ ਜਨਗਣਨਾ ਦਾ ਮਾਮਲਾ ਉਹ ਨਾਂ ਹੀ ਨਹੀਂ ਲੈਂਦਾ ਪ੍ਰਧਾਨ ਮੰਤਰੀ ਮੋਦੀ।
ਜੀ
ਉਹ ਡਰਦਾ ਹੈ ਕਿ ਜਿਹੜੇ ਦਲਿਤ ਲੋਕ ਨੇ ਜਾਂ ਪਛੜੀਆਂ ਸ਼੍ਰੇਣੀ ਦੇ ਲੋਕ ਨੇ ਉਹ ਬਹੁਮਤ 'ਚ ਨੇ, ਜੇ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲ ਗਏ ਤੇ ਫਿਰ ਇਹਨਾਂ ਦਾ ਜਿਹੜਾ ਉਹ ਔਖਾ ਹੋ ਜਾਏਗਾ ਜੀਣਾ।
ਹੂੰ ਹੂੰ ਹੂੰ
ਉਹਨਾਂ ਨੇ ਹੋਰ ਵੀ ਕਿਹਾ ਜਿਹੜਾ ਉਹਨਾਂ ਦਾ ਅਮਰੀਕਾ ਵਿੱਚ ਇਲਜ਼ਾਮ ਲੱਗੇ ਸੀ ਕਿ ਉਹਨਾਂ ਇਦਾਂ ਬੋਲਿਆ ਸਿੱਖਾਂ ਪ੍ਰਤੀ, ਉਹਦੇ ਬਾਰੇ ਵੀ ਉਹਨਾਂ ਗੱਲ ਕਹੀ ਆ।
ਜੀ
ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਜਿੱਥੇ ਜਾਂਦੇ ਆ ਉੱਥੇ ਨਫ਼ਰਤ ਫੈਲਾਉਂਦੇ ਆ, ਭਾਈਚਾਰਿਆਂ 'ਚ ਵੰਡ ਪਾਉਂਦੇ ਆ, ਹਿੰਦੂ ਮੁਸਲਮ ਕਰਦੇ ਆ, ਤੇ ਅਸੀਂ ਜਿਹੜੇ ਆ, ਸਾਡੀ ਇਹਨਾਂ ਨਾਲ ਇਸ ਵੇਲੇ ਲੜਾਈ ਜਿਹੜੀ ਆ, ਉਹ ਪੋਲੀਟੀਕਲ ਪਾਰਟੀ ਵਾਲੀ ਲੜਾਈ ਨਹੀਂ, ਇਹ ਵਿਚਾਰਧਾਰਾ ਦੀ ਲੜਾਈ ਆ।
ਹੂੰ ਹੂੰ ਜੀ
ਅਸੀਂ ਇਹ ਇਹ ਨਫ਼ਰਤ ਦਾ ਵਪਾਰ ਕਰਦੇ ਆ ਤੇ ਅਸੀਂ ਪਿਆਰ ਦਾ ਵਪਾਰ ਕਰਨਾ ਚਾਹੁੰਦੇ ਆ ਜਿੱਥੇ ਜਾਂਦੇ ਆ।
ਹੂੰ
ਸੋ ਉਹਨਾਂ ਨੇ ਕਾਫੀ ਹਮਲੇ ਜਿਹੜੇ ਆ ਉਹ ਕੀਤੇ ਆ ਪ੍ਰਧਾਨ ਮੰਤਰੀ ਮੋਦੀ ਤੇ।
ਜੀ ਜੀ ਸੋ ਬਿਲਕੁਲ, ਬਹੁਤ ਧੰਨਵਾਦ। ਸੋ ਵਿਸਤਾਰ ਚਰਚਾ ਦੇ ਵਾਸਤੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।